ਸ਼ੁਰੂ ਕਰਦੇ ਹਾਂ ਵਲੌਗ ਅੱਜ ਦਾ ਟਾਈਮ ਹੋ ਗਿਆ 10:30 ਕਰੋ ਜੀ ਸਵਾਗਤ। ਅੱਜ ਸਫਾਈਆਂ ਸਫੂਈਆਂ ਸਾਰੀਆਂ ਕੀਤੀਆਂ ਅਸੀਂ ਆਪ।
ਓਏ ਮਾਂ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਜੀ ਤੁਹਾਡਾ ਆਪਣੇ HP NANDRA VLOGS ਲੱਗੇ ਬਲੌਗ ਸ਼ੁਰੂ ਕਰਨ।
ਹਾਂ ਰੋਟੀ ਪਾਣੀ ਲੱਗੇ ਖਾਣ ਝਾੜੂ ਪੋਚਾ ਸਾਰਾ ਅੱਜ ਆਪ ਕਰਕੇ ਹਟੇ ਆ ਕੋਈ ਆਂਟੀ ਅੱਜ ਕਰ ਗਈ ਛੁੱਟੀ। ਪਲਕ ਚਲ ਗਈ ਸਕੂਲ ਤੇ ਅਸੀਂ ਹੁਣ ਰੋਟੀ ਪਾਣੀ ਖਾ ਕੇ ਵਿਹਲੇ ਹੋ ਗਏ।
ਹਲੇ ਅਸੀਂ ਦੁਪਹਿਰ ਦੀ ਰੋਟੀ ਲਈ ਰਸੋਈ ਚ ਵੜਨਾ ਹੈ।
ਉਹ ਤਾਂ ਹਜੇ ਬਣਨਾ ਹਜੇ ਅੱਜ ਚਲੋ ਹੁਣ ਝਾੜੂ ਪੋਚੇ ਦਾ ਕੰਮ ਪੈ ਗਿਆ ਨਾ ਵਾਧੂ ਅੱਜ। ਹੂੰ ਚਲੋ ਪਾਓ ਰੋਟੀ ਫੇ
ਹਲੇ ਅੱਜ ਕਿਸੇ ਦਾ ਸੂਟ ਦੇਣਾ ਜ਼ਰੂਰੀ ਸ਼ਾਮ ਨੂੰ ਹਾਂ ਲੈਣ ਆਉਣਾ ਕੱਲ ਜਾਣਾ ਆ ਉਹਨੇ
ਕਿਹਦਾ?
ਉਹ
ਓਕੇ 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 ਓਕੇ। ਮੈਂ ਕਿਹਾ ਕੀ ਬਣਾਇਆ ਅੱਜ ਫਿਰ? ਸਾਦੀਆਂ ਹੀ ਆ?
ਸਾਦੀ ਦਾਲ ਨਾਲ।
ਦਾਲ ਚਲੋ ਦਾਲ ਨਾ ਖਾਂਦੇ ਫਿਰ। ਮੈਂ ਕਿਹਾ ਨਹੀਂ ਤਾਂ ਅਚਾਰ ਲਈਏ ਫਿਰ। ਚਲੋ ਦਾਲ ਨਾ ਖਾਂਦੇ ਆ।
ਹਾਂਜੀ ਟਾਈਮ ਹੋ ਗਿਆ ਆ 12 ਵੱਜ ਕੇ 10 ਮਿੰਟ। ਲੋ ਜੀ ਮੰਮੀ ਕਰਦੇ ਪਏ ਆ ਪਾਠ। ਤੇ ਇੱਧਰ ਰੱਖ ਦਿੱਤੇ ਆ ਅਸੀਂ ਆਲੂ ਉਬਲਣੇ। ਵੱਜ ਗਈਆਂ ਇਹਨੂੰ ਦੋ ਸੀਟੀਆਂ। ਅੱਜ ਅਸੀਂ ਬਣਾਵਾਂਗੇ ਸਮੋਸੇ ਘਰ। ਮਨ ਸੀਗਾ ਖਾਣ ਦਾ ਸਮੋਸੇ ਤੇ ਅਸੀਂ ਕਿਹਾ ਘਰ ਹੀ ਬਣਾਉਂਦੇ ਆ ਸਾਫ ਸੁਥਰੀ ਚੀਜ਼। ਤੇ ਅੱਜ ਤੁਹਾਨੂੰ ਦਿਖਾਵਾਂਗੇ ਤੇ ਨਾਲੇ ਬਣਾਵਾਂਗੇ ਸਮੋਸੇ।
ਤਿਆਰੀਆਂ ਜੀ? ਕਰਦਾ ਓਏ? ਵਿਹਲਾ। ਕੋਈ ਕੰਮ ਕਰ ਲਿਆ ਕਰ ਸਾਰੀ ਦਿਹਾੜੀ ਵਿਹਲਾ ਇਹਨੇ ਕੁਝ ਨਹੀਂ ਦੇਣਾ ਤੈਨੂੰ।
ਵਿਹਲੀ ਜਨਤਾ। ਹੈ ਜੀ?
ਹਾਂ ਵਿਹਲੀ ਜਨਤਾ।
ਵਿਹਲੀ ਜਨਤਾ।
ਹਾਂਜੀ।
ਇਹ ਦੇਖੋ ਜੀ ਹੁਣ ਮੈਂ ਲੱਗੀ ਆ ਮੈਦਾ ਓਏ ਸ਼ਾਨਣ
ਮੈਦਾ। ਅੱਜ ਮੇਰੇ ਖਿਆਲ ਚ ਬਾਹਰ ਆਲੂ ਹੋ ਰਹੇ ਆ ਤੇ ਕੀ ਬਣ ਰਿਹਾ?
ਅੱਜ ਮੈਂ ਸਮੋਸੇ।
ਹਾਂ ਸਮੋਸੇ ਕੁੜੀ ਦੇ ਫੇਵਰੇਟ ਜੋ ਮਰਜ਼ੀ ਹੋਵੇ ਬੰਨਾ ਉਹੀ ਆ ਜੋ ਪਲਕ ਨੂੰ ਪਸੰਦ ਆ।
ਪਤਾ ਗੱਲ ਕੀ ਸੀ? ਪਤਾ ਗੱਲ ਤੁਹਾਨੂੰ ਤੁਹਾਨੂੰ ਪਿਛਲੇ ਬਲੌਗ ਦੱਸਿਆ ਨਾ ਜੇ ਸਾਡੀ ਉਹ ਨਾਰਾਜ਼ ਆ ਨਾ ਤਾਂ ਸਾਡਾ ਕਿਸੇ ਦਾ ਵੀ ਨਹੀਂ ਮੂਡ ਕਰਦਾ ਹੈ।
ਜੋ ਉਹ ਖੁਸ਼ ਹੋ ਕੇ ਖਾ ਲਵੇ ਘਰ 'ਚ ਬੰਨਾ ਉਹੀ ਆ। ਮੈਂ ਮੈਂ ਉਹੀ ਦੱਸਿਆ ਮੈਂ ਉਹੀ ਦੱਸਿਆ ਵੀ ਘਰ ਵਿੱਚ ਬਣਨਾ ਉਹੀ ਆ ਜੋ ਪਲਕ ਨੂੰ ਪਸੰਦ ਆ ਜੋ ਪਲਕ ਨੇ ਖਾਣਾ ਆ।
ਹੁੰਦਾ ਜਦੋਂ ਮੂਡ ਖਰਾਬ ਹੋ ਜਾਵੇ ਨਾ। ਉਹਨੇ ਨਹੀਂ ਵੈਸੇ ਕਿਹਾ ਸੀ ਮੈਂ ਹੀ ਰਾਤੀ ਗਿਆ ਸੀਗਾ ਮੈਂ ਕਿਹਾ ਪਲਕ ਬਹੁਤ ਦੇਰ ਹੋ ਗਈ ਆ ਆਪਾਂ ਕਦੀ ਸਮੋਸੇ ਨਹੀਂ ਬਣਾਏ। ਕਹਿੰਦੀ ਮੰਮਾ ਬਣਾ ਲਓ। ਫਿਰ ਮੈਂ ਪਤਾ ਸਵੇਰੇ ਕੀ ਸੋਚਿਆ ਮੈਂ ਕਿਹਾ ਚੱਲ ਸਮੋਸੇ ਰਹਿਣ ਦਿੰਦੀ ਆ ਸ਼ਿਮਲਾ ਮਿਰਚ ਦੀ ਸਬਜ਼ੀ ਮੈਂ ਹਰਮਨ ਨੂੰ ਭੇਜਣ ਲੱਗੀ ਮੈਂ ਕਿਹਾ ਸ਼ਿਮਲਾ ਮਿਰਚ ਫੜ ਕੇ ਲੈ ਕੇ ਆ ਦੋ ਕੁ ਪਈਆਂ ਫਰਿੱਜ ਤੇ ਸ਼ਿਮਲਾ ਮਿਰਚ ਬੜੇ ਸ਼ਾਮੀ ਸਮੋਸੇ ਬਣਾ ਲਾਂਗੇ।
ਕਿਹਾ ਭਾਵੇਂ ਤੂੰ ਹੀ ਸੀ। ਹਾਂ।
ਮੈਂ ਕਿਹਾ ਜੇ ਹੁਣ ਨਾ ਬਣਾਏ ਫੇਰ ਸਿਆਪਾ। ਫੇਰ ਉਹਨੇ ਜਾਨ ਖਾਣੀ ਉਹਨੇ ਕਹਿਣਾ ਹਾਂ ਹਾਂ।
ਨਾ। ਕਿਉਂਕਿ ਉਹਨੂੰ ਕਹਿ ਦਿੱਤਾ ਆ
ਉਹਨੇ ਕਹਿਣਾ ਹਾਂ ਹਾਂ ਤੁਸੀਂ ਕਿਹਾ ਸੀ ਤੇ ਤੁਸੀਂ ਬਣਾਏ ਕਿਉਂ ਨਹੀਂ ਹਾਂ ਮੈਨੂੰ ਮੈਗੀ ਬਣਾ ਕੇ ਦਿਓ।
ਬਣਾਏ ਕਿਉਂ ਨਹੀਂ? ਫਿਰ ਬਾਜ਼ਾਰੋਂ ਲਿਆ ਕੇ ਦੇਣੇ ਪੈਣੇ ਸੀ ਉਹਨੂੰ।
ਇਹ ਤਾਂ ਚੰਗਾ ਸਮੋਸੇ ਬਣਾ ਲਵਾਂ ਸਾਰੇ ਖਾਓ
ਆਹ ਬਣਾ ਲਾ ਬਣਾ ਲਾ ਚਲੋ ਵਧੀਆ ਵਧੀਆ ਵਧੀਆ।
ਮੈਂ ਕਿਹਾ ਆਉਂਦੀ ਆ ਜਾਓ
ਮੈਂ ਵੈਸੇ ਉਸ ਤੋਂ ਮੈਂ ਵੈਸੇ ਗੱਲ ਕਰਦਾ ਸੀਗਾ ਵੀ ਜੋ ਮਰਜ਼ੀ ਆ ਵੀ ਘਰ 'ਚ ਬਣਨਾ ਤਕਰੀਬਨ ਉਹੀ ਹੁੰਦਾ ਆ ਜੋ ਜੋ ਪਲਕ ਨੂੰ ਪਸੰਦ ਹੁੰਦਾ।
ਨਾ ਬੋਲਿਓ ਨਾ ਕੁਛ ਵੀ। ਬਲੌਗ ਚ।
ਇਹ ਜ਼ਿਆਦਾ ਨਹੀਂ ਹੈਗਾ ਸਮਾਨ।
ਪਤਾ ਕੀ ਆ? ਜਿੰਨੇ ਕੁ ਦੇ ਸਮੋਸੇ ਬਣਾਉਣੇ ਆ ਬਣਾ ਲੈਣੇ ਆ, ਬਾਕੀ ਮਟਰੀ ਬਣਾ ਲਾਂਗੇ।
ਓਕੇ ਹਾਂ ਮਟਰੀ ਵਧੀਆ ਚਾਹ ਚੂਣਾ
ਹਨਾ ਕੜਾਈ ਤਾਂ ਰੱਖੀ ਹੋਣੀ ਆ ਫਿਰ ਮਟਰੀ ਬਣਾ ਲੈਣੇ ਆ।
ਹਾਂ ਚਾਹ ਚੂਣਾ
ਚਾਹ ਦੇ ਨਾਲ ਖਾਧੀ ਜਾਂਦੀ ਨਿਆਣੇ ਖਾ ਹੀ ਲੈਂਦੇ ਆ ਫਿਰ ਮਟਰੀ ਬਣਾ ਲੈਣੇ ਆ ਹੁਣ ਲੱਗੇ ਤਾਂ ਹੈਗੇ ਬਣਾਉਣ।
ਹਾਂ ਬਿਲਕੁਲ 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 ਚਲੋ ਬਣਾਓ। ਬਣਾਓ ਫਿਰ ਦਿਖਾਉਂਦੇ ਆ ਬਾਅਦ ਚ ਹੁਣ
ਹੋਰ
ਆਹ ਸਾਡਾ ਬਿੱਲ ਆ। ਇਹ ਕੀ ਪਾਇਆ ਵਿੱਚ?
ਜਿਵੇਂ
ਓਕੇ। ਉਹ ਜਵੈਣ ਜੂਣ ਕਰਕੇ ਤਾਂ ਆਟਾ ਲੱਗੇ ਗੁੰਨਣ। ਵਿੱਚ ਹੋਰ ਕੀ ਪਾਣਾ?
ਆਟਾ ਵੀ ਮੈਦਾ ਨਮਕ।
ਠੀਕ। ਚਲੋ ਗੁੰਨੋ ਆਟਾ ਫੇਰ।
ਹੂੰ
ਬਾਕੀ ਫੇਰ ਸਹੀ। ਹਾਂਜੀ ਹੋ ਗਏ ਆਲੂ। ਗੁੰਨ ਲਿਆ ਆਟਾ।
ਬਸ ਗੁੰਨਦੀ ਪਈ
ਆ ਮੈਨੂੰ ਪਤਾ ਲੱਗਾ ਗੁੜੀਆ ਆਉਣ ਲੱਗੀ।
ਆਣਾ ਆ।
ਆਉਣਾ ਆ। ਇਹਨੂੰ ਸੁੰਘ ਸੁੰਘ ਨਾ ਇਹਨੂੰ ਮਤਲਬ ਪਤਾ ਲੱਗ ਜਾਂਦਾ ਵੀ ਕੋਈ ਚੀਜ਼ ਬਣਾਉਣ ਲੱਗੇ ਆ। ਹੈ? ਉਦੋਂ ਹੀ ਆ ਜਾਂਦੀ।
ਆਏ ਰੱਬਾ
ਆਲਾ ਦੇ ਦੇ ਪੁੱਛਦਾ ਮੈਂ ਨਾ ਵੀ ਤੇਰੇ ਨੱਕ ਕਿਹੜਾ ਲੱਗਾ? ਜਿਹੜਾ ਤੈਨੂੰ ਰੱਜਿਆ ਸਮੈਲ ਆ ਜਾਂਦੀ ਆ ਵੀ ਇੱਥੇ ਘਰ ਅੱਜ ਭਾਬੀ ਕੁਝ ਬਣਾਉਣ ਲੱਗੀ ਆ ਮੈਂ ਆਉ ਕੇ ਜਾਵਾਂ ਹੈ?
ਨਾ ਮੈਂ ਕੀ ਹੋ ਗਿਆ
ਆਲਾ ਦੇ ਦੇ ਜਰਾ ਕਿ ਫਿਰ ਉਹਨੂੰ ਮੈਂ ਕਹੂੰਗਾ।
ਉਹਨੇ ਕਹਿਣਾ ਦੇਖਿਆ ਭਾਬੀ ਦਿਲ ਨੂੰ ਦਿਲ ਦੀ ਰਾਹ ਹੁੰਦੀ ਤੁਸੀਂ ਮੈਨੂੰ ਯਾਦ ਕੀਤਾ ਮੈਂ ਆ ਗਈ।
ਆ ਆ ਮੈਂ ਨਾ ਤੇਰਾ ਨੱਕ ਤੇਰਾ ਨੱਕ ਬੜਾ ਵਧੀਆ ਵੀ ਤੇਰਾ ਤਾਂ ਨੱਕ ਸਾਰਿਆਂ ਨੂੰ ਮਾਤ ਦੇਣ ਡਿਆ।
ਅੱਜ ਤਾਂ ਹਵਾ ਵੀ ਚੱਲਦੀ ਜਿਹੜੀ ਉੱਧਰ ਉੱਧਰ ਜਾਣੀ ਆ
ਆ ਤੇ ਤੈਨੂੰ ਉੱਥੇ ਪਤਾ ਲੱਗਦਾ ਕੋਈ ਬਣਨ ਲੱਗਾ ਅੱਜ।
ਪਸੀਨਾ ਵੀ ਆ ਗਿਆ।
ਗੁੰਨ ਲਿਆ ਆਟਾ।
ਹੋਰ ਕੀ
ਚਲੋ ਐਦਾਂ ਵੀ ਹੁਣ ਮੈਂ ਚੱਲ ਜਾਣਾ ਪਲਕ ਨੂੰ ਲੈਣ ਟਾਈਮ ਹੋ ਚੱਲਾ ਆ। ਤੇ ਤੁਸੀਂ ਹੁਣ ਬਲੌਗ ਆਪੇ ਹੀ ਦੇਖਣਾ। ਹਰਮਨ ਹੈਗਾ ਬੈਠਾ ਅੰਦਰ ਬਣਾਊਗਾ ਉਹਨੂੰ ਮਾਰੀ ਆਵਾਜ਼ ਵਿਹਲਾ ਬੈਠਾ ਰਹਿੰਦਾ ਸਾਰੀ ਦਿਹਾੜੀ ਘਰ 'ਚ। ਓਏ ਮੈਂ ਚੱਲਾਂ ਆ ਅਹ ਚੱਲ ਜਾਣਾ ਪਲਕ ਨੂੰ ਲੈਣ। ਬਲੌਗ ਬਣਾਉਣਾ ਆ। ਸੁੱਤਾ ਨਹੀਂ ਰਹਿਣਾ ਹੈਗਾ। ਹਾਂ। ਹਾਂਜੀ ਇਹ ਕੀ? ਆਹ ਕਰਨ ਲੱਗਿਆ ਅੱਜ?
ਤੜਕਾ ਲਾ ਆਲੂਆਂ ਨੂੰ ਤੜਕਾ ਲਾ ਕੇ ਬਣਾ ਲਈ
ਅੱਜ ਅੱਜ ਤੜਕਾ ਲਾ ਕੇ ਬਣਾਉਣੇ ਆਲੂ? ਓਕੇ ਨਵੇਂ ਤਰੀਕੇ ਨਾਲ।
ਫੇਰ ਪਤਾ ਕੀ ਫੇਰ ਫੇਰ ਪਤਾ ਕੀ ਹੁੰਦਾ ਜਿਹੜਾ ਵਿੱਚ ਵੀ ਹੈ ਨਾ ਮਸਾਲਾ ਦਾ ਆਲੂਆਂ ਦਾ ਜਦੋਂ ਚ ਤੇਲ ਹੁੰਦਾ ਵਿੱਚੋਂ ਵੀ ਹੋ ਜਾਂਦੇ ਸਾਰੇ।
ਹਾਂ ਮੈਂ ਉਹੀ ਕਿਹਾ ਮੈਂ ਤੈਂ ਦੇਖੀ ਜਾਂਦਾ ਵੀ ਆਹ ਆਲੂ ਤੇਲ ਤੂਲ ਕਾਹਲੀ ਪਾਈ ਜਾਂਦੇ ਆ ਇਹਦੇ ਵਿੱਚ।
ਮੈਂ ਨਾ ਪੱਲੂ ਲੈ ਬਣਾ ਰਹੀ ਦੂਜੇ ਜਿੱਦਾਂ ਮਤਲਬ ਕਿ ਹਾਂ ਤੜਕੇ ਤੋਂ ਬਗੈਰ।
ਦੂਜੇ ਕਿਹੜੇ? ਤੜਕੇ ਤੋਂ ਬਗੈਰ? ਉਹ ਤੜਕੇ ਵਾਲੇ ਵੀ ਖਾ ਲੈਣੇ ਆ।
ਬਣਾ ਖਾਣੇ ਹੋਵੇ ਖਾ ਲੋਗੇ ਟੇਸਟ ਕਰਕੇ ਦੇਖ ਲੋਗੇ ਤੁਹਾਨੂੰ ਪਤਾ ਉਹਦੇ ਨਖਰੇ ਫੇਰ
ਠੀਕ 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 ਆਪਾਂ ਅੱਗੇ ਜਿੰਨੀ ਵਾਰੀ ਬਣਾਏ ਆ ਸਿੱਧੇ ਆਲੂ ਮੈਸ਼ ਕਰਕੇ ਪਾਈਦੇ ਨਾ।
ਹਾਂ ਪਾਵਾਂਗੇ ਨਾ ਧਨੀਆ ਧੁਨੀਆ।
ਮਤਲਬ ਐਤਕੀਂ ਤੜਕਾ ਲਾ ਕੇ ਬਣਾਉਣੇ ਆ। ਨਵੇਂ ਤਰੀਕੇ ਨਾਲ। ਇਹ ਧਨੀਆ ਧੁਨੀਆ ਪਾ ਕੇ ਤੜਕਾ ਤੁੜਕਾ ਚੰਗੀ ਤਰ੍ਹਾਂ ਲਾ ਕੇ
ਦੇਖੋ ਜੀ ਕਾਲੀ ਮਿਰਚ ਅੰਬਚੂਰ ਜੀਰਾ ਪਾਊਡਰ
ਓਕੇ। ਚਲੋ ਠੀਕ ਆ ਲਾਓ ਤੜਕਾ ਫਿਰ ਤੁਸੀਂ ਆਲੂਆਂ ਨੂੰ। ਹਲਦੀ ਨਹੀਂ ਪਾਉਣੀ?
ਹਲਦੀ ਨਹੀਂ ਪਾਉਣੀ ਯਾਰ ਇਹਦੇ ਵਿੱਚ
ਨਹੀਂ ਨਹੀਂ ਹਲਦੀ ਪਾਓ ਯਾਰ ਮਾੜਾ ਮਾੜਾ ਪੀਲਾ ਪੀਲਾ ਵਧੀਆ ਲੱਗਣੇ ਇਹ।
ਯਾਰ ਬਾਜ਼ਾਰ ਵਾਲਿਆਂ ਦੇ ਵਿੱਚ ਪੀਲਾ ਨਹੀਂ ਹੁੰਦਾ ਹੈਗਾ ਪਾਣੀ ਆ ਹਲਦੀ।
ਉਹ ਹੁੰਦਾ ਆ ਹਲਦੀ ਪਾਈ ਹੁੰਦੀ ਮਾੜੀ ਜਿਹੀ ਉਹਨਾਂ ਨੇ। ਆਹੋ ਹਲਦੀ ਪਾਓ ਯਾਰ ਇਦਾਂ ਜੇ ਤੜਕਾ ਲੱਗ ਪਤਾ ਕਿੱਦਾਂ ਲੱਗੂ ਤੜਕਾ ਲੱਗਾ ਜੇ ਹਲਦੀ ਤੋਂ ਬਗੈਰ ਤਾਂ।
ਚਲੋ ਕੋਈ ਨੀ। ਸਵਾਦ ਦਾ ਪਤਾ ਲੱਗਣਾ ਹੈ ਤੜਕੇ ਦਾ ਤੜਕੇ ਦਾ ਸਵਾਦ ਤੋਂ ਪਤਾ ਲੱਗਦਾ ਹੁੰਦਾ ਹੈ।
ਉਹ ਸਵਾਦ ਤਾਂ ਲੱਗਣਾ ਪਰ ਹਲਦੀ ਦੇਖ ਕੇ ਪਰ ਦੇਖ ਕੇ ਵੀ ਪਤਾ ਲੱਗੇ ਤੜਕਾ ਲੱਗਾ। ਚੱਲ ਮਰਜ਼ੀ ਆ ਤੇਰੀ ਪਾਣੀ ਪਾਲਾ ਨਹੀਂ ਪਾਣੀ ਨਾ ਪਾਈ ਯਾਰ। ਲੱਗ ਗਿਆ ਤੜਕਾ? ਇੱਥੇ ਰੱਖ ਥੋੜਾ ਜਿਹਾ ਠੀਕ ਹੈ ਮੈਂ ਦੇਖਦਾ ਟੇਸਟ ਵੀ ਕੋਈ ਕੀ ਚੀਜ਼ ਕਮੀ ਪੇਸ਼ੀ ਕੋਈ ਹੈਗੀ ਕਿ ਨਹੀਂ ਹੈਗੀ। ਉਹ ਤਾਂ ਵਧੀਆ ਲੱਗਦੇ।
ਲੋ ਟੇਸਟ ਦੇਖੋ। ਹਾਂ ਗਰਮੀ।
ਇਹ ਤਾਂ ਯਾਰ ਗਰਮ ਹੋਣੇ ਅਜੇ।
ਆਹਾ। ਚਲੋ ਬਲੌਗ ਬੰਦ ਕਰਕੇ ਦੇਖਦਾ ਮੈਂ ਟੇਸਟ ਸਵਾਦ ਆ ਯਾਰ ਇਹਦਾ ਇਹ- ਇਹਦਾ ਟੇਸਟ ਅਲੱਗ ਆਇਆ ਆ।
ਮੰਮੀ ਮੰਮੀ ਦਿਖਾ ਦੇ
ਇਹਦਾ ਮਤਲਬ ਨਾ ਇੱਕ ਅਲੱਗ ਜਿਹਾ ਟੇਸਟ ਆ ਰਿਹਾ ਵਿੱਚ ਜਿਹੜਾ ਧਨੀਆ ਅੰਬਚੂਰ ਜਿਹੜਾ ਚੀਜ਼ਾਂ ਪਾਈਆਂ ਨਾ ਇਹ ਅਲੱਗ ਜਿਹਾ ਟੈਕਸਚਰ ਆ ਰਿਹਾ ਇਹਦਾ।
ਧਨੀਆ ਜਿਹੜਾ ਉਹ ਸਾੜਿਆ ਨਾ ਜਦੋਂ ਕੱਚੇ ਆਲੂ ਬਣਾਈਦੇ ਆ ਨਾ ਜਦੋਂ ਕੱਚੇ ਆਲੂ ਪਾਈਦੇ ਉਹਨਾਂ ਦਾ ਸਵਾਦ ਨਹੀਂ ਇੰਨਾ ਆਉਂਦਾ ਆਹ ਅਲੱਗ ਆਉਂਦਾ ਗ- ਗਲੇ ਨੂੰ ਕਾਲੀ ਮਿਰਚ ਲੱਗਦੀ ਨਾ ਸਹੀ ਆ ਨਾ ਮੰਮੀ
ਨਾ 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 ਨਾ। ਇਹ ਇਹ ਜ਼ਿਆਦਾ ਟੇਸਟ ਆ ਰਿਹਾ ਆ। ਗਲੇ ਨੂੰ ਕਾਲੀ ਮਿਰਚ ਲੱਗਦੀ ਹਾਂ। ਚਲੋ ਬਣਾਓ ਮੈਂ ਚੱਲਾਂ ਪਲਕ ਨੂੰ ਲੈਣਾ ਹੈ। ਮੈਂ ਚੱਲਾਂ ਸੀਗਾ ਤੈਨੂੰ ਦੇਖ ਕੇ ਰੁਕ ਗਿਆ।
ਠੀਕ ਹੈ ਭਾਜੀ ਆ ਗਈ ਆ ਗਈ
ਆ ਜਾ ਆ ਜਾ ਆ ਜਾ। ਮੈਂ ਅੱਗੇ ਮੈਂ ਅੱਗੇ ਨਾ ਕੁਝ ਕਹਿੰਦਾ ਹਟਿਆ ਸੀਗਾ ਤੇਰੀ ਭਰਜਾਈ ਨੂੰ।
ਹੂੰ ਹੂੰ
ਤੇ ਮੈਨੂੰ ਨਾ ਜਦੋਂ ਮੈਂ ਘਰ ਆਇਆ ਕਹਿੰਦੇ ਗੁੜੀਆ ਨੇ ਆਉਣਾ। ਤੇ ਮੈਂ ਪਤਾ ਕੀ ਪੁੱਛਿਆ ਸੀ ਪਹਿਲਾਂ? ਮੈਂ ਕਿਹਾ ਉਹਦਾ ਨੱਕ ਕਿਹੜਾ ਲੱਗਾ ਹੈ ਉਹਨੂੰ ਉੱਥੇ ਸਮੈਲ ਆਈ ਜਾਂਦੀ ਵੀ ਕੋਈ ਬਣਾਉਣ ਲੱਗੇ ਆ।
ਭਾਬੀ ਜੀ ਸਤਿ ਸ਼੍ਰੀ ਅਕਾਲ ਨਹੀਂ ਮੇਰੀ ਫੋਨ ਤੇ ਗੱਲ ਹੋਈ ਸੀਗੀ।
ਹੈ? ਬੋਲਦੀ ਨਹੀਂ ਅਸੀਂ ਅੱਜ ਜੋ ਨਹੀਂ ਅਸੀਂ ਜਦੋਂ ਕੋਈ ਚੀਜ਼ ਬਣਾਉਣ ਲੱਗੇ ਤੇ ਤੈਨੂੰ ਉੱਥੇ ਸੁ ਉੱਥੇ ਸੁੰਘ ਲੈਂਦੀ ਰੱਜਿਆ ਵੀ ਆ ਨਾ।
ਹੋਰ ਕਰਤਾਰਪੁਰੀਆਂ ਵਾਲਾ।
ਕਿਹੜਾ ਨੱਕ ਲੱਗਾ ਤੇਰੇ? ਕਰਤਾਰਪੁਰੀ ਵਾਲਾ ਨੀ ਲੱਗਾ ਕੋਈ ਹੋਰ ਹੀ ਲੱਗਾ ਲੱਗਦਾ। ਜਿਹੜੀ ਜਿਹੜਾ ਸਮੈਲ ਬਹੁਤ ਜ਼ਿਆਦਾ ਸੁੰਘਦਾ ਹੋਵੇ ਉਹ ਲੱਗਾ ਲੱਗਦਾ।
ਕਰਤਾਰਪੁਰੀਆਂ ਵਾਲਾ ਹੀ ਲੱਗਾ ਕੀ ਕਰੀਏ?
ਅਹ ਚਲੋ ਆ ਲਓ ਫੜੋ ਯਾਰ ਤੁਸੀਂ ਕਰੋ ਤੇ ਮੈਂ ਚੱਲਾਂ ਪਲਕ ਨੂੰ ਲੈਣ ਹੈ।
ਜੈ ਪਾ
ਨਾ ਜਾਗਦਾ ਸੁੱਤਾ ਇੱਥੇ।
ਹੂੰ
ਮੈਂ ਤੈਨੂੰ ਦੇਖ ਕੇ ਰੁਕ ਗਿਆ ਮੈਂ ਕਿਹਾ ਹੁਣ ਪਹਿਲਾਂ ਇਹਨੂੰ ਪੁੱਛ ਕੇ ਜਾਵਾਂ ਨੱਕ ਕਿਹੜਾ ਲੱਗਾ ਤੇਰੇ?
ਹਾਂ ਮੇਰੇ ਨੱਕ ਕੋਈ ਨੀ ਲੱਗਾ ਮੇਰੇ ਨੱਕ ਕਰਤਾਰ
ਮੈਨੂੰ ਤਾਂ ਲੱਗਦਾ ਫਿਰ- ਮੈਨੂੰ ਤਾਂ ਲੱਗਦਾ ਜ਼ੁਕਾਮ ਹੋਇਆ ਅਜੇ ਅੱਜ।
ਨਹੀਂ
ਆਉ ਐ ਕਰੀ ਜਾਨੀ ਆ।
ਗਰਮੀ ਬਹੁਤ ਆ ਜ਼ੁਕਾਮ ਕੀ ਕਰੇ ਵਿਚਾਰਾ।
ਚਲੋ ਠੀਕ। ਆਓ ਪਾਣੀ ਪੂਣੀ ਇੱਧਰ ਤੇ ਗੁੜੀਆ ਮੈਂ ਮਿਲਦਾ ਆ ਕੇ ਫਿਰ ਚੱਲਾਂ ਪਲਕ ਨੂੰ ਲੈਣ ਮੈਂ।
ਹੂੰ ਠੀਕ ਆ ਭਾਜੀ ਓਕੇ ਓਕੇ।
ਆਇਆ ਮਨਪ੍ਰੀਤ ਮੈਂ ਹੈਂ?
ਉਹ ਕਿਹੜੀਆਂ ਗੱਲਾਂ ਫਿਰ
ਹੁਣ ਕੀ ਕਰਦੇ ਪਏ?
ਹੁਣ ਸਮੋਸੇ ਆ ਪੱਲੂ ਲਈ ਮਸਾਲਾ ਤਿਆਰ ਕੀਤਾ ਆ ਇਹਦੇ ਵਿੱਚ ਇਹ ਤੜਕਾ ਨਹੀਂ ਲਾਇਆ ਹੈਗਾ ਪੱਲੂ ਦਾ ਮਸਾਲਾ ਖਾਈ ਮੇਰੀ ਪੱਲੂ
ਪੱਲੂ ਦਾ ਮਸਾਲਾ ਵੱਖਰਾ ਸਾਡਾ ਮਸਾਲਾ ਵੱਖਰਾ। ਆ ਪੱਲੂ ਮਸਾਲਾ।
ਇਹ ਨਾ ਇਹਦੇ ਵਿੱਚ ਪਾਇਆ ਨਹੀਂ ਹੈਗਾ ਉਹ ਤੜਕਾ ਨਹੀਂ ਲਾਇਆ ਇਹਨੂੰ ਆ ਤੜਕਾ ਲਾਇਆ।
ਅੱਛਾ।
ਦੇਖ ਤੜਕੇ ਵਾਲਾ ਟੇਸਟ ਕਰਕੇ ਤੈਨੂੰ ਦਿਖਾਉਂਦੀ ਹਾਂ। ਤੈਨੂੰ ਦਿਖਾਲਦੀ ਆ ਚੱਕ ਦੇ ਟੇਸਟ ਕਰਕੇ ਦੇਖ ਦੇਖ ਇਹਦੇ ਸਮੋਸੇ ਬਣਾਉਣੇ ਖਾ ਕੇ ਦੇਖ
ਸਹੀ ਆ। ਦਿਓ ਫਿਰ ਮੈਂ।
ਹੋਰ?
ਬਸ।
ਹੋਰ ਵੀ ਹੈਗਾ ਆ ਬਾਹਰ ਠੰਡਾ ਹੋਣਾ ਰੱਖਿਆ ਆ।
ਹੂੰ ਸਵਾਦ ਆ।
ਹਾਂ।
ਚਲੋ ਬਣਾਓ ਫਿਰ।
ਚੰਗਾ ਪਹਿਲਾਂ ਲੱਗੀ ਬਣਾ। ਹੂੰ ਇਹ ਆ।
ਸਮੋਸਾ ਮੇਕਿੰਗ
ਤੇਲ ਤਾਂ ਹੋ ਗਿਆ। ਆ ਲਓ ਜੀ ਹੁਣ ਹਲਵਾਈ ਸਟਾਈਲ ਸਮੋਸਾ।
ਹੂੰ?
ਹਲਵਾਈ ਸਟਾਈਲ ਸਮੋਸਾ।
ਹਾਂ।
ਐਤਕੀਂ ਛੋਟੇ ਛੋਟੇ ਬਣਾਉਣੇ ਆ।
ਹੂੰ।
ਬਹੁਤ ਵੱਡੇ ਵੱਡੇ ਬਣ ਜਾਂਦੇ ਆ। ਪਾਣੀ ਲਾਉਣ ਦੀ ਲੋੜ ਹੀ ਨਹੀਂ ਹੈਗੀ। ਅਸੀਂ ਹਲਵਾਈਆਂ ਵਾਂਗੂ ਵਿੱਚ ਵੱਟ ਪਾਤਾ।
ਹੈ?
ਹਲਵਾਈਆਂ ਵਾਂਗੂ ਵੱਟ ਪਾਤ ਵਿੱਚ।
ਹਾਂ।
ਕਾਮਾ ਪੈਂਦਾ ਕੰਮ ਹੈ ਨਾ। ਵਾਹਿਗੁਰੂ ਜੀ। ਵਾਹਿਗੁਰੂ ਜੀ। ਵਾਹਿਗੁਰੂ ਜੀ। ਫਤਿਹ ਕੀਤਾ ਜੀ ਵਾਹਿਗੁਰੂ ਜੀ। ਵਾਹਿਗੁਰੂ ਜੀ।
ਬਹੁਤ ਆ ਕੀ ਬਣ ਗਏ?
ਹਾਂ। ਹੋਰ ਦਿਖਾਈਏ ਇੱਕ ਮਿੰਟ ਦਿਖਾਉਂਦੇ ਆ ਦੇਖੋ। ਉਈ ਆ ਦੇਖੋ।
ਮੈਂ ਕਿਹਾ ਸਮੋਸਾ ਕਿੱਧਰ ਜਾਈ ਜਾਂਦਾ?
ਦੇਖ ਇੱਧਰ ਦੇਖ। ਉਈ ਆ ਕਰੰਚੀ।
ਹੂੰ।
ਬਣਦੇ ਨਾ ਇੱਕਦਮ ਕਰੰਚੀ।
ਸਹੀ ਆ।
ਸਹੀ ਆ ਨਾ? ਆ ਬਣਾਏ ਆ ਉਹ ਵਿੱਚ ਪਾਏ ਹੋਏ ਆ ਗਰਮ ਆ।
ਓ। ਹਾਂ ਗਰਮ ਨਾ।
ਗਰਮ ਆ। ਕੀ ਕਰਦਾ ਤੂੰ?
ਮੈਨੂੰ ਨੀ ਪਤਾ ਇੰਨਾ ਗਰਮ ਹੋਣਾ।
ਉਹ ਇੱਧਰ ਫੁੱਲ ਬਣ ਗਿਆ। ਉਹ ਦੇਖ ਓਏ ਉਹ ਦੇਖ ਫੁੱਲ ਬਣ ਗਿਆ ਓਏ। ਫੁੱਲ ਬਣ ਗਿਆ।
ਹਾਂ
ਹਾਂਜੀ। ਅੱਛਾ ਜੀ।
ਬਹੁਤ ਸਵਾਦ ਬਣੇ।
ਨਹੀਂ ਬਣਿਆ ਹਾਲੇ ਤਾਂ ਤੂੰ ਦੇਖਿਆ ਹੀ ਨਹੀਂ ਹੈਗਾ ਉਹ।
ਹੋਰ। ਪਾਪੜੀ ਜੀ ਖਾਧੀ ਮੈਂ ਤਾਂ।
ਬਹੁਤ ਗਰਮੀ ਆ ਬਹੁਤ। ਹਾਂ।
ਗਰਮੀ ਤਾਂ ਬਹੁਤ ਆ।
ਬਹੁਤ ਗਰਮੀ ਲੱਗਦੀ ਆ।
ਹੂੰ।
ਨਹੀਂ ਨਹੀਂ।
ਉਹ ਜਿਹੜਾ ਤਾਂ ਨਿੱਕਾ ਜਿਹਾ ਪੱਖਾ ਲੈ ਕੇ ਤਾਂ ਲਾਓ ਨਾ ਉਹਨੂੰ।
ਉਹ ਛੱਡ ਪਰੇ।
ਦਿਲ ਭਰਾ ਪੱਖਾ ਵੀ ਲਿਆ ਕੇ ਦਿੱਤਾ ਤਾਂ ਵੀ ਨਹੀਂ ਲਾਉਣਾ। ਫਾਇਦਾ ਕੀ ਪੱਖੇ ਦਾ?
ਕੱਢਿਆ ਹੀ ਨਹੀਂ ਇੱਕ ਦਿਨ ਮੈਂ ਸੋਚਦੀ ਸੀਗੀ।
ਤੇ ਕੱਢੋ ਨਾ ਪਿਛਲੇ ਸਾਲ ਦਾ ਰੱਖਿਆ ਆ।
ਹਾਏ ਹੁਣ ਫੇਰ ਕਰਾਂਗੇ ਕਿੱਥੇ ਸਮਾਨ ਪਾਣਾ ਵਾ ਤੂੰ ਛੱਡ
ਦਿਲ ਸਮਾਨ ਸਾਰਾ ਹੀ ਹੈਗਾ ਯੂਜ਼ ਨਹੀਂ ਕਰਨਾ ਉਹਨੂੰ।
ਹੈ ਆ ਠੰਡੇ ਹੋ ਗਏ ਆ
ਫਰਾਟਾ ਵੀ ਪਿਆ ਕੂਲਰ ਪਿਆ ਸਾਰਾ ਕੁਝ ਪਿਆ ਬਸ ਬੰਦ ਪੈਕ ਕਰਕੇ ਰੱਖਿਆ ਹੋਇਆ। ਟੇਬਲ ਫੈਨ ਵੀ ਹੈਗਾ ਮੈਂ ਕਿਹਾ ਥੱਲੇ ਤਾਂ ਨੂੰ ਹਵਾ ਮਾਰੂਗਾ।
ਏਸੀ ਹੈਗਾ
ਉਹ ਵੀ ਹੈਗਾ ਉਹ ਵੀ ਉਹ ਵੀ ਬੰਦ ਕਰਕੇ ਰੱਖਿਆ ਹੋਇਆ।
ਅਸਲ ਜੀ ਪਿਛਲੇ ਸਾਲ ਦਾ ਉਹ ਪਿਛਲੇ ਸਾਲ ਵੀ ਨਹੀਂ ਪਿਛਲੇ ਸਾਲ ਲਿਆਂਦਾ ਸੀ ਨਾ ਤੂੰ
ਤੁਸੀਂ ਕੱਢਿਆ ਕਿੱਥੇ? ਦੋ ਕੁ ਦਿਨ ਲਾਇਆ ਜਦੋਂ ਮੈਂ ਲਿਆ ਕੇ ਦਿੱਤਾ ਉਸ ਤੋਂ ਬਾਅਦ ਤੁਸੀਂ ਲਾਇਆ ਹੀ ਨਹੀਂ।
ਕੱਢੀਏ ਵੀ ਕੀ ਕਰੀਏ? ਹਾਏ
ਕੱਢੀਏ ਕੀ ਕਰੀਏ ਉੱਥੇ ਰੱਖੋ ਨਾ ਸਾਈਡ ਤੇ ਜਾਂ ਉੱਪਰ ਉੱਥੇ ਟੰਗੋ ਉੱਥੇ ਉਹ ਕਨੈਕਸ਼ਨ ਹੈਗਾ ਤਾਂ ਹੈ।
ਫੇਰ ਕਿਹਾ ਗੈਸ ਨੂੰ ਹਵਾ ਨਾ ਲੱਗੇ।
ਕੀ ਦੱਸ ਮੰਮੀ ਯਾਰ। ਗੈਸ ਨੂੰ ਹਵਾ ਲੱਗੇ। ਗੈਸ ਨੂੰ ਕਿੱਥੇ ਹਵਾ ਲੱਗਣੀ ਆ?
ਕਿਉਂਕਿ ਤੁਹਾਨੂੰ ਲੱਗਦੀ ਨਹੀਂ ਗੈਸ ਨੂੰ ਲੱਗ ਜੂਗੀ। ਚਲੋ ਨਾਲੇ ਸਮੋਸੇ ਫੇਰ ਖਾਂਦੇ ਆ ਨਾਲੇ ਦੇਖਦੇ ਆ ਕੁੜੀ ਨੇ ਆਉਣਾ ਆ।
ਕੱਢ ਕੇ ਦਿੰਦਾ ਤੁਹਾਨੂੰ ਤੁਸੀਂ ਲਾਣਾ ਹੋਣੀ। ਪੱਖਾ ਇੱਧਰ ਪਿਆ ਤੁਹਾਨੂੰ ਦਿਖਾਣਾ ਮੈਂ। ਪਿਛਲੇ ਸਾਲ ਦਾ ਨਵਾਂ ਲਿਆ ਕੇ ਰੱਖਿਆ ਹੋਇਆ। ਇੱਥੇ ਕਦੇ ਵਾੜਿਆ ਸੀਗਾ। ਆ ਪਿਆ ਪੱਖਾ। ਲਪੇਟ ਕੇ ਰੱਖਿਆ ਹੋਇਆ। ਲਾਉਣਾ ਲੂਣਾ ਹੈ ਨਹੀਂਗਾ ਓਏ। ਯਾਰ ਕਿੱਥੇ ਫਸਾਇਆ ਆ? ਆਹ ਦੇਖੋ ਨਵਾਂ ਹੀ ਪੱਖਾ ਪਿਆ। ਪਿਛਲੇ ਸਾਲ ਲਿਆ ਕੇ ਦਿੱਤਾ ਸੀ ਮੈਂ। ਹੁਣ ਆਪਾਂ ਲਾ ਕੇ ਦਿੰਨੇ ਪੱਖਾ ਇਹਨਾਂ ਨੂੰ।
ਨਾ ਅਜੇ ਤੇ 20 ਮਿੰਟ ਹੋਏ ਆ ਇਹਨੂੰ ਬਣ ਜਾਣੇ ਆ ਆਪਣੇ ਬਣ ਗਏ ਨੇ
ਗਰਮੀ ਗਰਮੀ ਕਰੀ ਜਾਂਦੇ ਪੱਖਾ ਨਹੀਂ ਲਾਣਾ। ਆਹ ਲਾਓ।
ਆ ਤਾਰ ਵੀ ਤੂੰ ਲੰਬੀ ਪਾਈ ਸੀਗੀ ਨਾ। ਇੱਥੇ ਲਾ ਦੇ ਆ ਵਾਲੇ ਸ਼ੂ ਦੇ ਹਰਮਨ ਤਾਰ ਲੰਬੀ ਹੈਗੀ ਆ।
ਇਧਰੋਂ ਜਦੋਂ ਇਧਰੋਂ ਦੀ ਪੈਣਾ ਇਧਰੋਂ ਦੀ ਇੱਧਰ ਨੂੰ ਪੈਣੀ ਹਵਾ ਉਹਦਾ ਗੈਸ ਤੇ ਪੈਣੀ ਪੈਣੀ ਥੱਲਿਓਂ ਤਾਂ ਨੂੰ ਮਾਰੂੰਗੇ ਨਾ।
ਨਹੀਂ ਆ ਇੱਥੋਂ ਕਰਨਾ ਏਦਾਂ ਤਾਰ ਲਗਾ ਦੇ ਇੱਥੇ ਲਾ ਦੇ ਨਾ ਫਿਰ ਤਾਂ ਸ਼ੁਭ ਤਾਂ ਆਹੀ ਆ ਜਾਂ ਉੱਥੇ ਲਾ ਫਿਰ।
ਉੱਥੇ ਹੀ ਲਾਉਂਗਾ।
ਉੱਥੇ ਲਾ ਫਿਰ।
ਹੁਣ ਫੈਨ ਫੈਨ ਲਾ ਕੇ ਦਿੱਤਾ ਇਹਨਾਂ ਨੂੰ। ਕਹਿੰਦੇ ਥੱਲਿਓਂ ਹਵਾ ਠੰਡੀ ਜਾਂਦੀ ਉੱਪਰੋਂ ਤੱਤੀ ਜਾਂਦੀ। ਮੈਂ ਮੈਂ ਕਿਹਾ ਗਰਮ ਸਰਦੀ ਨਾ ਹੋ ਜਾਵੇ।
ਮੁੜ ਕੇ ਮੈਂ ਕਿਹਾ ਮੈਨੂੰ ਗਰਮ ਸਰਦ ਕਰਕੇ ਬਿਮਾਰ ਬਿਮਾਰ ਹੀ ਨਾ ਕਰਦੀ।
ਹਾਂ।
ਕੋਲਡ ਹੋ ਜਾਂਦਾ ਤਾਂ ਛੇਤੀ ਠੀਕ ਨਹੀਂ ਹੁੰਦਾ ਹੈਗਾ। ਮੰਮੀ ਨੂੰ ਠੰਡੀ ਕਰਦੇ ਕਰਦੇ ਹੋਰ ਮੈਂ ਤੇ ਸ਼ਾਮ ਨੂੰ ਏਦਾਂ ਕਰਦੀ ਫਿਰ ਸਿਰ ਬੰਨ੍ਹ ਕੇ।
ਆਹ
ਹਾਏ
ਚਲੋ ਬਣਾਓ ਫੇਰ ਖਾਈਏ ਯਾਰ ਭੁੱਖ ਬਹੁਤ ਲੱਗੀ ਆ।
ਖਾਓ। ਆਏ ਪਾਪਾ ਹਾਂ ਚੱਲ ਠੀਕ ਆ
ਨਹੀਂ ਪਹਿਲਾਂ ਆ ਲੈਂਦਾ ਨਾ ਇਕੱਠੇ ਖਾਵਾਂਗੇ। ਮੂੰਹ ਦੇਖੋ ਇਹਦਾ।
ਉਹ ਜੱਜ ਕੋਈ ਕਾਇਆ ਪੁੱਤ।
ਕਿਹੜਾ ਅਰਥ ਕੋਈ ਪਸੰਦ ਨਹੀਂ ਲੱਗਾ ਕੋਈ।
ਉਹਦੀ ਸਾਡੇ ਉਹਨਾਂ ਨੇ ਨਿਆਣੇ ਨਿਆਣੇ ਬਾਹਰ ਕੱਢੇ।
ਸਾਡੇ
ਹਾਂ
ਕਿਉਂ
ਸਾਡੇ ਉਹਦਾ ਅਰਥ ਵੀ ਕਿ ਚੱਲਿਆ ਰਹਿੰਦਾ ਹੈ
ਓਏ ਇਹਨਾਂ ਨੂੰ ਇਹਨਾਂ ਨੂੰ ਪ੍ਰੈਕਟਿਸ ਕਰਾਉਂਦੇ ਸੀਗੇ ਵੀ ਆਪ ਤੇ ਕਾਜਵੇ ਤੇ ਕੀ ਕਰਨਾ ਆ।
ਹਾਂ
2 ਵਜੇ ਬਾਹਰ ਆ ਗਈ ਮੈਂ ਕਿਹਾ ਚੱਲ ਚੱਲੀਏ ਨਹੀਂ ਕਹਿੰਦੀ 2:10 ਛੁੱਟੀ ਹੋਣੀ ਸਹੇਲੀਆਂ ਨਾਲ ਖੜੀ ਬਾਹਰ ਨਹੀਂ ਜਾਣਾ ਕਹਿੰਦੀ।
ਓ
ਗਰਮੀ 'ਚ ਖੜੀ ਉੱਥੇ।
ਨੀ ਮੈਂ ਮਰ ਜਾ।
ਸਹੀ ਸਾਰੀਆਂ ਸੀਗੀਆਂ ਮੈਂ ਛੁੱਟੀ ਹੋਈ ਨਹੀਂ ਸੀਗੀ ਮੈਡਮ ਵੀ ਸੀਗੀ ਮੈਡਮ ਨੇ ਜਾਣ ਦੇਣਾ ਹੀ ਨਹੀਂ ਸੀਗਾ।
ਪੱਲੂ ਪੱਲੂ ਕਿੱਦਾਂ ਫਿਰ ਅੱਜ ਬੱਤੀ ਰਹੀ ਆ?
ਅਸੀਂ ਕਲਾਸ 'ਚ ਹੀ ਨਹੀਂ ਰਹੇ ਅੱਜ।
ਤੁਸੀਂ ਕਿੱਥੇ ਸੀ ਤੁਸੀਂ ਕਿੱਥੇ ਸੀਗੇ?
ਬੱਤੀ ਰਹੀ ਪਰ ਕਲਾਸ ਚ ਨਹੀਂ ਰਹੇ। ਉਹ ਵਰਕਸ਼ਾਪ ਵਾਸਤੇ ਆਏ ਸੀ।
ਗਰਮੀ ਸੀਗੀ ਅੱਜ ਫਿਰ?
ਉਹ ਦੂਰ
ਚੱਲ ਪਾ। ਉੱਠ। ਹੁਣ ਜੇ ਆਈ ਆ ਤਾਂ ਫ੍ਰੀ 'ਚ ਥੋੜ੍ਹਾ ਖਾਣ ਦਿਆਂਗੇ ਤੈਨੂੰ ਕੋਈ ਸਰਵ ਵੀ ਕਰ ਹਾਂ।
ਕੋਈ ਨਹੀਂ ਸਰਵ ਕਰ ਦਿੰਦੀ ਆ ਸਰਵ ਕਰਨ ਨੂੰ ਕੀ ਆ?
ਲਓ ਜੀ ਬਣ ਕੇ ਆ ਗਏ ਆ ਆ ਤਾਜੇ ਤਾਜੇ ਸਮੋਸੇ।
ਭਾਜੀ ਏਦਾਂ ਫੇਕ ਦੇਵਾਂਗੇ ਏਦਾਂ ਹੀ
ਨਹੀਂ ਨਹੀਂ ਇੱਦਾਂ ਇੱਦਾਂ ਰੱਖ ਦੇ ਬਸ ਆਪ ਹੀ ਫੇਲਣਾ ਸੀ।
ਕੁੜੀ ਇੱਥੇ ਬੈਠ
ਕੋਈ ਨਹੀਂ ਆਂਟੀ ਜੀ ਹਲੋ।
ਰੁਕ ਜਾ ਤੂੰ ਖਾ ਆਪਣੇ ਪਾ ਮੈਂ ਆਉਂਦੀ ਆ। ਮੈਂ ਤੂੰ ਪਾ
ਉਹ ਕੋਲਡ ਡਰਿੰਕ ਲਿਆਓ ਕੱਢ ਕੇ।
ਹਰਮਨ
ਲਿਆਉਂਦੀ ਲਿਆਉਂਦੀ ਤੂੰ ਖਾ ਪਾ।
ਹਾਂ ਕੁੜੇ ਆਪਣੇ ਪਾ ਹਰਮਨ ਨੂੰ ਪਾ ਕੇ ਦੇ
ਸ਼ੇਕ ਕਰ ਲੈਣਾ
ਹਾਂ ਇਦਾਂ ਲਗਾਇਆ ਨਾ ਖੂਨ ਨਿਕਲ ਆਂਦਾ
ਮੈਨੂੰ ਪਾ ਕੇ ਦੇ। ਹੈ ਆਪਣੇ ਪਾ ਮੈਨੂੰ ਪਾ ਤੇ ਹਰਮਨ ਨੂੰ ਪਾ ਕੇ ਦੇ ਬਸ।
ਇੱਧਰ ਪਹਿਲਾਂ ਸ਼ੇਕ ਕਰ ਲੈਣਾ ਇਹਨੂੰ। ਆ ਦੇਖ ਨਾ।
ਮੈਂ ਤਾਂ ਹੁਣ ਪਾ ਲਈ।
ਚੱਲ ਤੂੰ ਸ਼ੇਕ ਪਾ ਲਈ ਅਸੀਂ ਸ਼ੇਕ ਕਰਕੇ ਅਸੀਂ ਪਾ ਲਾਂਗੇ।
ਆ ਯਾਰ ਖੁਦ ਦਾ ਖੂਨ ਖੂਨ ਵੱਖਰਾ ਹੋ ਗਿਆ
ਖੂਨ ਖੂਨ ਵੱਖਰਾ ਹੋ ਗਿਆ।
ਮਿਕਸ ਕਰਤੀ ਹੁੰਦਾ ਮੈਂ।
ਆ ਚਲੋ ਖਾਓ ਖਾ ਕੇ ਦੱਸੋ ਕਿੱਦਾਂ ਦੇ ਬਣੇ।
ਹਲੋ ਭਾਜੀ
ਹਾਂਜੀ ਕਿੱਦਾਂ ਦੇ ਆ?
ਬਹੁਤ
ਹਾਂ ਬਈ।
ਬਹੁਤ ਸਵਾਦ ਬਣੇ ਆ।
ਤੈਨੂੰ ਪਤਾ ਕਿੱਦਾਂ ਲੱਗਾ ਸਮੋਸੇ ਬਣਨ ਲੱਗਿਆ ਤੂੰ ਆ ਗਈ?
ਤੁਹਾਡੀ ਫੋਨ ਤੇ ਗੱਲ ਹੋਈ ਸੀ।
ਐਵੇਂ ਫੋਨ ਤੇ ਗੱਲ ਹੋਈ
ਪੁੱਛ ਲਓ ਪੁੱਛ ਲਓ ਭਾ- ਭਾਬੀ ਜੀ ਸਾਡੀ ਫੋਨ ਤੇ ਗੱਲ ਹੋਈ ਸੀ ਨਾ। ਹੋਈ ਸੀਗੀ ਨਾ ਮੈਨੂੰ ਭਾਬੀ ਜੀ ਨੇ ਦੱਸਿਆ ਸੀ।
ਹੋਈ ਸੀ?
ਮੈਂ ਕਿਹਾ ਆ ਗਈ ਮੈਂ ਵੀ ਬਣਾ ਕੇ ਰੱਖੀ ਉਹ।
ਨਹੀਂ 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 ਨਹੀਂ।
ਕਹਿੰਦੇ ਭਾਬੀ ਬਣਾ ਕੇ ਰੱਖੇ ਹੋਈ ਆ ਗਏ
ਇਹਨੂੰ ਪਤਾ ਰੱਜਮ ਸਮੈਲ ਆ ਜਾਂਦੀ ਆ ਵੀ ਉਹ ਤੇ ਕੁਝ ਬਣਨ ਲੱਗਾ ਆ।
ਮੈਨੂੰ ਖੁਸ਼ਬੂ ਆ ਗਈ ਸੀ ਰੱਜਾ ਹੋਰ ਕੀ?
ਕਹਿ ਆਓ
ਨੱਕ ਹੀ ਐਡਾ ਆ।
ਉਹ ਮੈਂ ਕਰਤਾਰਪੁਰ ਤੋਂ ਹੀ ਲਿੱਤਾ ਨੱਕ ਵਾ।
ਹਾਂ ਉਹ ਯਾ ਪਲਕ ਦੇ ਬਗੈਰ ਤੜਕੇ ਤੋਂ। ਤੜਕੇ ਵਾਲੇ ਨਹੀਂ ਖਾਣੇ ਤੂੰ?
ਖਾ ਲੂਗੀ ਤੜਕੇ ਵਾਲੇ ਵੀ
ਕੋਕ ਪਾਤੀ?
ਹੋਰ
ਤੁਸੀਂ ਵੀ ਖਾਓ।
ਪਾਓ ਬਈ ਪਾਓ ਸਾਰਿਆਂ ਨੇ ਪਾਓ।
ਤੁਸੀਂ ਵੀ ਖਾਓ। ਸਾਰਿਆਂ ਲਈ ਪਾ ਦੇ ਕੋਕ ਵੀ।
ਕਿੰਨੇ ਕਿਊਟ ਜਿਹੇ
ਅੱਜ ਨਾ ਅਲੱਗ ਟੇਸਟ ਆ।
ਅੱਛਾ।
ਹਾਂ।
ਸਵਾਦ ਨਹੀਂ ਹੈਗੇ?
ਬਹੁਤ ਸਵਾਦ ਆ। ਚਲੋ ਖਾਓ ਖਾ ਕੇ ਮਿਲਦੇ ਆ।
ਇੱਕ ਨੇ ਯਾਰ ਛੇ ਕਹਿਣਾ
ਲਈ ਸਮੋਸੇ ਖਾਣੀ ਆਈ ਸੀ?
ਹਾਂਜੀ। ਸਮੋਸੇ ਖਾਣਾ ਹੀ ਸੀ ਮੈਂ। ਓਕੇ ਬਾਏ
ਉਹ ਸਮੋਸੇ ਖਾ ਕੇ
ਵਧੀਆ ਓਕੇ ਭਾਜੀ ਬਾਏ ਅੱਜ ਚੱਕਰ
Okay bye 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 ਚਲੋ।
ਬੈਠੇ ਬੈਠੇ ਹੁਣ
ਬਾਏ ਫੇਰ ਆਉਂਗੀ ਮੈਂ ਹੁਣ ਵਿਹਲੀ ਹੋ ਕੇ ਮੈਂ ਉੱਧਰ ਜਾਣਾ ਵਾ ਓਕੇ ਭਾਜੀ ਬਾਏ
ਗਾਇਸ ਸਮੋਸਾ ਖਾ ਲਓ ਖਾ ਲਓ
ਬਾਏ ਬਾਏ ਬਾਏ
ਗਾਇਸ ਸਮੋਸਾ ਖਾ ਲਓ।
ਹਾਂਜੀ ਕੀ ਕਰਦੀ ਇਹ?
ਲਓ ਜੀ ਇੱਧਰ ਦੇਖੋ ਦਾਦੀ ਪੋਤੀ ਲੱਗੀਆਂ ਇਹ ਹਾਂ ਕੀ ਕਰਦੀ ਆ ਇਹ?
ਆ ਦੇਖੋ।
ਆਹ ਕਿਹੜੇ ਦਿਲ ਦੁਲ ਜਿਹੀ ਬਣਾਈ ਜਾਂਦੀ ਆ ਦੇਖ ਲਓ।
ਮਟਰੀ ਦੇ?
ਆਹੋ ਆ ਦੇਖ ਲਓ ਕਿੰਨਾ ਖਲਾਰਾ ਪਾ ਕੇ ਬੈਠੀ ਆ।
ਆ ਇੱਕ ਹੋਰ ਬਣਾਉਣ ਲੱਗੀ ਮਟਰੀ ਖਾਊਂਗੀ ਮੈਂ।
ਇਹ ਕੀ ਬਣਾਈ ਜਾਂਦੀ ਹੈ
ਇਹ ਬਣਾਉਂਗੀ ਸਮਾਈਲੀ ਸਮਾਈਲੀ ਆ ਦੇਖੋ ਆ ਵੀ ਬਣਾਈ ਡਿਜ਼ਾਈਨ ਪਾ ਕੇ ਇੱਕ।
ਆ ਕੀ ਉਹਦੇ ਸਮਾਈਲੀ ਫਿੱਟੇ ਆਹ ਦੇਖ ਲਓ ਇੱਧਰ। ਆਹ ਦੇਖ ਲਓ ਇੱਧਰ ਕੀ ਕੀ ਬਣਾਇਆ ਪਹਿਲਾਂ ਲੰਬੀਆਂ ਆਹ ਵਾਲੀਆਂ ਆਹ ਵਾਲੀਆਂ ਆਹ ਆਹ ਦਿਲ ਵਾਲੀ। ਇਹ ਤੇ ਡਿਜ਼ਾਈਨ ਪਾ ਕੇ ਲੈ
ਮੋਟੀ ਕੀ ਕਰੀ ਜਾਂਦੀ ਇਹ
ਆਈ ਮੈਂ ਟਿਊਸ਼ਨ ਨਹੀਂ ਜਾਣਾ ਹੈਗਾ।
ਅੱਛਾ ਟਿਊਸ਼ਨ ਤੋਂ ਛੁੱਟੀ ਮਾਰ ਰਹੀ ਹੈ ਅੱਜ?
ਹੂੰ।
ਚਲੋ।
ਆ ਦੇਖੋ।
ਕੀ ਆ ਦਿਖਾ?
ਆ ਦੇਖੋ ਸਮਾਈਲੀ ਬਣਾਉਂਦੀ ਆ।
ਅਰੇ ਦਿਖਾ। ਇਹਨੇ ਤਲ ਲੈਣਾ ਹੁਣ?
ਹੋਰ
ਹੋਰ ਕੀ ਜੱਬਰੂ ਆ ਮੇਰਾ।
ਚਲੋ ਸ਼ਾਬਾਸ਼ ਹੈ ਤੁਹਾਡੇ। ਚਲੋ ਚੰਗਾ ਜੀ ਮੈਂ ਚੱਲਾਂ ਦੁਕਾਨੇ ਹੈ।
ਹੁਣ ਪੀਣ ਲੱਗੇ ਮੰਮਾ ਦਾ ਦੀ ਚਾਹ।
ਪਹਿਲਾਂ ਅਸੀਂ ਸਮੋਸੇ ਖਾਧੇ ਸੀਗੇ ਉਹਦੇ ਨਾਲ ਕੋਲਡ ਡਰਿੰਕ ਨਾਲ। ਹੁਣ ਟਾਈਮ ਕਿੰਨਾ ਹੋਇਆ?
ਪੰਜ
ਟਾਈਮ ਪੰਜ ਹੋ ਗਿਆ।
ਪੰਜ ਵੱਜ ਗਏ ਹੁਣ ਚਾਹ ਪੀਣ ਲੱਗੇ ਆ ਅਸੀਂ। ਨਾਲੇ ਲਾਵਾਂਗੇ ਕੱਪੜਿਆਂ ਦੀਆਂ ਤਹਿਆਂ।
ਹੂੰ
ਉਸ ਤੋਂ ਬਾਅਦ ਕਰਾਂਗੇ ਥੋੜਾ ਜਿਹਾ ਕੰਮ। ਠੀਕ ਆ? ਮੈਨੂੰ ਤਾਂ ਮਾੜੀ ਜਿਹੀ ਨੀਂਦ ਹੀ ਆ ਗਈ ਮਾੜਾ ਜਿਹਾ ਲੰਮੀ ਪਈ ਆ ਮਾੜੀ ਫੋਨ ਆਇਆ ਨਾ ਨੇਹਾ ਦਾ ਸੂਟ ਦਾ।
ਮੈਨੂੰ ਆਪ ਆ ਗਈ ਨੀਂਦ ਆ ਮੈਂ ਵੀ ਉਦੋਂ
ਕਹਿੰਦੀ ਭਾਬੀ ਸੂਟ ਬਣਾਤਾ ਤੇ ਮੈਨੂੰ ਫੋਨ ਆ ਗਿਆ ਤਾਂ ਮੈਨੂੰ ਜਾਗ ਆਈ।
ਆਹੋ ਮੈਨੂੰ ਵੀ ਪਤਾ
ਮੈਂ ਡਰ ਗਈ ਜਦੋਂ ਮੇਰੇ ਸਿਰਹਾਣੇ ਫੋਨ ਵੱਜਿਆ ਨਾ ਇੱਕਦਮ ਹੂੰ ਹੂੰ ਹੋਈ ਮੈਂ ਡਰ ਗਈ ਇੱਕਦਮ ਨੀਂਦ ਆ ਜਨਾ।
ਤੇ ਹੁਣ ਚਾਹ ਪੀ ਲਓ ਫਿਰ।
ਚਾਹ ਲੱਗੇ ਆ ਪੀਣ ਵਾਸਤੇ। ਮੰਮੀ ਨੇ ਮੇਰਾ ਕੱਪ ਕਿੰਨਾ ਭਰਿਆ ਚਾਹ ਦਾ ਤੁਸੀਂ?
ਚਾਹ ਜਾ ਬਣ ਗਈ ਹਾਂਜੀ
ਚਲੋ ਜੀ
ਕਿੱਦਾਂ ਜੀ ਲੱਗੇ ਹੋ?
ਵਧੀਆ ਵਧੀਆ ਜੀ।
ਹਾਂ ਬਈ ਤੂੰ ਬੋਲ। ਤੈਨੂੰ ਕੀ ਕਿਹਾ ਸੀਗਾ? ਚੋਰੀ ਫੜੀ ਗਈ। ਮੈਂ ਮਾਰਿਆ ਉਦਾਂ ਹੀ ਘਰੇ ਗੇੜਾ ਤੇ ਇਹ ਲੱਗੀ ਆ ਮੈਡਮ ਜੀ ਮੈਗੀ ਖਾਣ। ਹੈਂ?
ਪੰਜ ਦਿਨ ਹੋ ਗਏ ਆ।
ਗਲਤੀ ਇਹਦੀ ਮਾਂ ਦੀ
ਪੰਜ ਦਿਨ ਹੋਏ ਹੋਣ ਚਾਹੇ ਚਾਰ ਦਿਨ ਹੋਏ, ਮੈਂ ਜਦ ਕਹਿ ਗਿਆ ਸੀ ਨਹੀਂ ਖਾਣੇ ਤੁਸੀਂ ਚੋਰੀ ਚੋਰੀ ਖਾਂਦੇ ਨਾ ਤੇਰੀ ਚੋਰੀ ਫੜੀ ਗਈ। ਆ, ਚਲੋ ਕੱਲ ਨੂੰ ਦੱਸ ਕੇ ਖਾ ਲਾਂਗੇ।
ਅਗਰ ਦਸ ਤੇ ਖਾ ਲਾਂਗੇ
ਇਹਦਾ ਨਹੀਂ ਕਸੂਰ ਇਹਦਾ ਨਹੀਂ ਕਸੂਰ ਕਸੂਰ
ਤੈਨੂੰ ਮੈਂ ਦੱਸਦਾ ਹੈਂ।
ਤੂੰ
ਸਾਡਾ ਜਿਹਨੇ ਮੰਗਾ ਕੇ ਦਿੱਤੀ।
ਚਲੋ ਕਿਸੇ ਦਾ ਵੀ ਕਸੂਰ ਹੋਵੇ ਕਸੂਰ ਕਿਸੇ
ਹਰਮਨ ਵੀ ਕਰਦੀ ਆ।
ਹੁਣ ਉਹ ਪਾਣੀ ਉਹਨੇ ਆ ਕੇ ਖਾਣੀ
ਦਾ ਵੀ ਹੋਵੇ।
ਪਾਣੀ ਆਉਂਦੇ ਮਤਲਬ
ਆ ਇਹਦੀ ਚੋਰੀ ਫੜੀ ਗਈ ਤੁਸੀਂ ਇਦਾਂ ਕਰੋ ਹੁਣ ਚਾਹ ਬਣਾਓ ਚਾਹ ਨਾਲ ਇੱਕ ਇੱਕ ਦੋ ਇੱਕ ਇੱਕ- ਇੱਕ ਦੋ ਸਮੋਸੇ ਖਾ ਕੇ ਜਾਣੇ ਜਿਹੜੇ ਬਣਾਏ ਆਪਾਂ।
ਪਤਾ ਗੱਲ ਕੀ ਆ ਮੈਂ ਅੱਜ ਮੈਂ ਤੇ ਮੰਮੀ ਨੇ ਤਾਂ ਚਾਹ ਪੀ ਲਈ।
ਹਾਂ।
ਤੇ ਅਹ, ਕੀ ਉਹਦਾ ਨਾਂ ਆ? ਤੁਸੀਂ ਹੁਣ ਆਏ ਆ ਤੁਸੀਂ ਕਿਹਾ ਹਰਮਨ ਕਹਿੰਦਾ ਮੈਂ ਪੀਣੀ ਨਹੀਂ ਚਾਹ ਉਹ ਚਲ ਗਏ
ਹਮ, ਨਹੀਂ ਮੈਂ ਫਿਰ ਮੇਰਾ ਦਿਲ ਕਰਦਾ ਮੈਂ ਚਾਹ ਪੀ ਕੇ ਸਮੋਸੇ ਦੋ ਕੁ ਸਮੋਸੇ ਖਾ ਕੇ ਜਾਣੇ ਨਾਲ।
ਮੈਂ ਤੁਹਾਡੇ ਨਾਲ ਮੈਂ ਵੀ ਪੀ ਲਵਾਂਗੀ ਚਾਹ ਪੀਣ ਦਾ ਤਾਂ ਬਹਾਨਾ ਹੀ ਆ।
ਆਹੋ ਚਲੋ।
ਬੈਠਣਾ ਤਾਂ ਤੁਹਾਡੇ ਨਾਲ ਹੁੰਦਾ ਹੈ, ਨਹੀਂ ਤਾਂ ਚਾਹ ਤਾਂ ਆਪਾਂ ਇਕੱਲੇ ਵੀ ਪੀ ਲਈਦੀ ਹੈ
ਹਾਂ ਸਮਝਦਾ ਮੈਂ ਸਮਝਦਾ ਮੈਂ ਇਸ ਚੀਜ਼ ਨੂੰ ਸਮਝਦਾ ਮੈਂ।
ਹੈ
ਚਲੋ ਹਾਂ।
ਮੰਮੀ ਸਾਡੇ ਕੋਲ ਸ਼ਾਇਰੀ ਕੰਪੀਟੀਸ਼ਨ ਤੁਸੀਂ ਆਇਓ।
ਕਿਉਂ?
ਸਕੂਲੇ ਸ਼ਾਇਰੀ ਕੰਪੀਟੀਸ਼ਨ ਆ ਕਹਿੰਦੀ ਆਜੋ ਤੁਸੀਂ ਸ਼ਾਇਰੀ ਕਰਦੇ ਆ ਨਾ। ਚਲੋ ਬਣਾਓ ਚਾਹ ਫਿਰ ਸਮੋਸਾ ਖਾ ਕੇ ਤੇ ਫੇਰ ਜਾਂਦੇ ਆ ਦੁਕਾਨ ਤੇ।
ਦੇਖੋ ਦੇਖੋ ਇਹ ਮਛਲੀ
ਨੀਲ ਪਾਲਿਸ਼ ਵਧੀਆ ਲੱਗਦੀ ਆ ਲਾਣੀ ਚਾਹੀਦੀ ਆ।
ਮੈਂ ਲਾਉਂਦੀ ਹੀ ਨਹੀਂ ਮੈਂ ਕਦੀ ਨਹੀਂ ਲਾਈ।
ਬਹੁਤ ਘੱਟ ਪ- ਪਤਾ ਬਹੁਤ ਘੱਟ
ਮੈਂ ਵੀ ਨਹੀਂ ਲਾਉਂਦੀ
ਜੇ ਮੈਂ ਇੱਕ ਨੇਲ ਪਾਲਿਸ਼ ਲਿਆ ਵਾ ਨਾ ਮੇਰੀ ਸਾਲ ਭਰ ਪਈ ਰਹਿੰਦੀ ਸੁੱਕ ਜਾਂਦੀ ਇੱਕੋ ਵਾਰੀ ਲਾਉਣੀ ਆ ਮੈਂ ਮੈਨੂੰ ਸ਼ੌਂਕ ਹੀ ਨਹੀਂ ਹੈਗਾ ਨੇਲ ਪਾਲਿਸ਼ ਲਾਉਣ ਦਾ।
ਲਾਉਂਦੀ ਆ। ਸੁੱਕ ਜਾਂਦੀ, ਇੱਕੋ ਵਾਰੀ ਲਾਉਣੀ ਆ। ਹੂੰ ਚਲੋ।
ਮੈਨੂੰ ਲਾਉਣ ਦਿੰਦੇ ਸਕੂਲ ਵਾਲੇ।
ਆਹੋ।
ਉਹਦੇ ਮੇਰਾ ਕੱਲ੍ਹ ਦਿਲ ਕੀਤਾ ਪਰਸੋਂ ਮੈਂ ਕਿਹਾ ਮੈਂ ਹਰਮਨ ਬੈਠਾ ਸੀ ਮੈਂ ਕਿਹਾ ਮੇਰਾ ਦਿਲ ਕਰਦਾ ਨੇਲ ਪਾਲਿਸ਼ ਲੈ ਕੇ ਆਵਾਂ। ਮੈਂ ਕਿਹਾ ਉਹਦਾ ਪਈਆਂ ਹੀ ਸੁੱਕ ਜਾਂਦੀਆਂ ਆ। ਕਹਿੰਦਾ ਪਾਪਾ ਨਾਲ ਜਾਣਾ ਪਾਪਾ ਨਾਲ ਜਾ ਕੇ ਲੈ ਆਈਓ ਜੇ ਮੇਰੇ ਨਾਲ ਜਾਣਾ ਤਾਂ ਕਹਿੰਦਾ ਚਲੋ ਚੱਲ ਚੱਲਦਾ ਆ ਮੈਂ।
ਚਲੋ ਠੀਕ ਆ।
ਮੈਂ ਕਿਹਾ ਪਾਪਾ ਨਾਲ ਜਾਊਂਗੀ ਬਾਜ਼ਾਰ ਵਿੱਚ
ਪਾਪਾ ਤੇ ਮੰਮਾ ਚਾਹ ਪੀਣ ਲੱਗੇ ਆ। ਦਾਦੀ ਨਹੀਂ ਪੀਣੀ?
ਨਹੀਂ।
ਤੇ ਨਾਲ ਖਾਂਦੇ ਪਏ ਸਮੋਸੇ।
ਦੁਪਹਿਰੇ ਮੈਨੂੰ ਇੰਨੇ ਸਵਾਦ ਨਹੀਂ ਲੱਗੇ ਗਰਮ ਸੀਗੇ ਕਿਉਂਕਿ ਮੈਨੂੰ ਗਰਮ ਚੀਜ਼ ਸਵਾਦ ਨਹੀਂ ਲੱਗਦੀ। ਆ ਠੰਡੇ ਮੈਨੂੰ ਜ਼ਿਆਦਾ ਸਵਾਦ ਲੱਗਦੇ।
ਚਾਹ ਵੀ ਗਰਮ ਨਾ ਵੀ ਠੰਡੀ ਹੋ।
ਚਾਹ ਠੰਡੀ ਕਰ ਲਈ।
ਤੇ ਮੈਂ ਖਾਂਦੀ ਪਈ ਮੈਗੀ।
ਉਹ ਉਹ ਕਿੱਡਾ
ਤੇ ਮੰਮੀ?
ਹਾਰੀ ਮੰਮੀ ਦੀ
ਵੱਡਾ ਗਲਾਸ ਪਿਆ ਇਹਨਾਂ ਚਾਹ ਠੰਡੀ ਕਰਕੇ ਹਟਿਆ।
ਤੇ ਮੰਮੀ ਤੁਸੀਂ?
ਮੈਂ ਸਮੋਸਾ ਨਹੀਂ ਖਾਣਾ ਮੈਂ ਦਾਦੀ ਤੋਂ ਪਰੌਂਠੀ ਬਣਾਈ ਮਿਰਚਾਂ ਵਾਲੀ।
ਨਾਲ ਕੀ ਆ?
ਦਹੀਂ।
ਅਸੀਂ ਸਾਰਾ ਦਿਨ ਖਾਂਦੇ ਹੀ ਰਹਿੰਦੇ ਆ।
ਹੈ?
ਸਾਰਾ ਦਿਨ ਖਾਂਦੇ ਰਹਿੰਦੇ ਆ।
ਖਾਣਾ ਨਹੀਂ
ਹੂੰ ਚਲੋ ਖਾ ਲਓ ਫਿਰ। ਹੁਣ ਟਾਈਮ ਬਹੁਤ ਹੋ ਗਿਆ ਆ ਤੇ ਬਹੁਤ ਨਹੀਂ ਹੋਇਆ ਵਾ ਕਿੰਨਾ ਆਇਆ ਟਾਈਮ ਸਾਢੇ ਅੱਠ। ਤੇ ਮੰਮਾ ਇੱਧਰ ਸੂਟ ਕਰਦੇ ਪਏ ਹਰਮਨ ਬਣਾਉਂਦਾ ਪਿਆ ਆਪਣੇ ਵਾਸਤੇ ਮੈਗੀ। ਦਾਦੀ ਕਰਦੇ ਪਏ ਪਾਠ ਤੇ ਪਤਾ ਨਹੀਂ ਕਿਹੜੀ ਮੈਗੀ ਬਣਾ ਰਿਹਾ ਆ। ਅੱਜ ਫੇਰ ਸ਼ੈਫ
ਆਪਾਂ ਪਾਣਾ ਮੈਗੀ ਵਿੱਚ ਦੁੱਧ।
ਫਿੜੇ ਮੂੰਹ ਦੁੱਧ
ਦੁੱਧ ਤੇ ਮੱਖਣ। ਮੈਗੀ ਵਿੱਚ ਪਾਣਾ ਆ। ਕਰੀਮੀ ਮੈਗੀ ਬਣਾਉਣੀ ਆ।
ਔਰ ਪਤਾ ਨਹੀਂ ਉਹ ਕਿਹੜੀ ਕਿਹਦੀ ਰੈਸਪੀ ਸੀਗੀ ਉਹ ਕਿੰਨੀ 8 ਸਾਲ ਪੁਰਾਣੀ ਰੈਸਪੀ ਆ ਉਹਦੀ ਕਿਸੇ ਸੈਲੀਬ੍ਰਿਟੀ ਦੀ ਹੈਨਾ?
ਇਹ ਮੈਂ YouTube ਤੋਂ ਦੇਖੀ ਆ ਮੈਂ ਦੇਖੀ ਆ ਇਹ ਇੰਸਟਾਗ੍ਰਾਮ ਤੋਂ ਅੱਜ।
ਮੈਂ YouTube ਤੇ ਦੇਖੀ।
ਸੋ ਆਹ ਦੇਖੋ ਆਪਾਂ ਹੁਣ ਚ ਪਾਵਾਂਗੇ ਦੁੱਧ ਉਹ ਤੁਹਾਡੀ ਭਰਾਵਾ ਥੱਲੇ ਲੱਗੀ ਥੱਲੇ ਲੱਗੀ ਥੱਲੇ ਲੱਗੀ ਥੱਲੇ ਲੱਗੀ ਥੱਲੇ ਲੱਗੀ।
ਤੇ ਮੂੰਹ।
ਥੱਲੇ ਲੱਗ ਗਈ ਆਹ ਦੇਖੋ ਇਹ ਚ ਪਾਵਾਂਗੇ ਦੁੱਧ।
ਹੁਣ ਵਿੱਚ ਪਾਣਾ ਦੁੱਧ ਹਾਏ ਮੇਰੀ ਮੈਗੀ ਖਰਾਬ ਕਰਤੀ ਤੂੰ ਤੂੰ ਜ਼ਿਆਦਾ ਪਾਤਾ ਬੰਦੇ ਨੇ।
ਮੱਖਣ ਨੂੰ ਖੋਰਾਂਗੇ ਇਹਦੇ ਵਿੱਚ। ਦੁੱਧ ਜ਼ਿਆਦਾ ਪੈ ਗਿਆ ਆਪਣੇ ਕੋਲ। ਦੁੱਧ ਨਹੀਂ ਪਹਿਲਾਂ ਪਾਣੀ ਜ਼ਿਆਦਾ ਪੈ ਗਿਆ ਸੀ ਹੁਣ ਦੁੱਧ ਥੋੜਾ ਜ਼ਿਆਦਾ ਪੈ ਗਿਆ।
ਤੇ ਮੈਗੀ ਦਾ ਤਾਂ ਮੂੰਹ ਹੀ ਕੱਢਤਾ ਯਾਰ
ਅੱਧਾ ਗਲਾਸ ਪਾਇਆ ਸੀਗਾ ਥੋੜਾ ਅੱਧੇ ਤੋਂ ਵੀ ਥੋੜਾ ਘੱਟ ਪਾਉਣਾ ਸੀ।
ਮੰਮੀ ਦੁੱਧ ਜ਼ਿਆਦਾ ਪਾਤਾ ਉਹਨੇ।
ਹਾਏ ਹਾਏ ਪਤਾ ਕੀ ਕਹਿੰਦਾ ਸੀ ਜੇ ਪਾਣੀ ਜੇ ਪਾ- ਦੁੱਧ ਪਾਉਣਾ ਸੀ ਤਾਂ ਪਾਣੀ ਥੋੜਾ ਪਾਉਣਾ ਸੀਗਾ।
ਹੁਣ ਇਹਦੀ ਪਤਲੀ ਪਤਲੀ ਹੋ ਗਈ ਮੈਗੀ ਤੈਨੂੰ ਦੁੱਧ ਪੀਣਾ ਪੈਣਾ ਹਰਮਨ ਹੁਣ।
ਉਹ ਕਰਾਂਗੇ ਕੁਛ।
ਦੁੱਧ ਪੀਣਾ ਪੈਣਾ ਇੱਕ ਪੈਕੇਟ ਹੋਰ ਲੈ ਕੇ ਪਾਣਾ ਵਿੱਚ।
ਮੈਨੂੰ ਕੀ ਹੁੰਦਾ ਆ
ਮੰਮੀ ਉਹ ਤਾਂ ਛੀ
ਪਰਾਂ ਉਹ ਦੇਖਾਂ ਫਿੱਟੇ ਮੂੰਹ ਤੇਰਾ ਇਹੋ ਕਿੰਨਾ ਦੁੱਧ ਪਾਇਆ?
ਯਾਰ ਅੱਧਾ ਗਲਾਸ ਵੀ ਨਹੀਂ ਸੀਗਾ ਇਹਦਾ। ਅੱਧਾ ਗਲਾਸ ਮਸੇ ਸੀਗਾ।
ਹਾਏ ਹਾਏ ਮੈਗੀ ਵੀ ਖਰਾਬ ਕੀਤੀ ਤੂੰ।
ਉਹ ਭਰਾ ਪਾਏ ਜਾਓ
ਹਾਏ ਹਾਏ ਤੂੰ ਤਾਂ ਮੈਗੀ ਵੀ ਖੋਰ ਦਿੱਤੀ ਸਾਰੀ।
ਇੱਕ ਪੈਕੇਟ ਲਿਆ ਕੇ ਹੋਰ ਪਾ ਦੋ ਮੰਨੀ ਸਹੀ ਰਹਿ ਜਾਣੀ ਆ
ਦੁੱਧ ਜੇ ਦੁੱਧ ਪਾਉਣਾ ਸੀਗਾ ਆਹੋ ਜੇ ਦੁੱਧ ਪ- ਉਹ
ਇੱਕ ਪੈਕਟ ਲੈ ਕੇ ਪਾਵਾਂ ਹੋਰ?
ਸਹੀ ਰਹਿ ਜੂ।
ਅਲੱਗ ਬਣਾ ਕੇ ਵਿੱਚ ਸੁੱਟ ਲਾ। ਜੇ ਦੁੱਧ ਪਾਉਣਾ ਸੀਗਾ ਨਾ ਤੇ ਪਾਣੀ ਥੋੜਾ ਪਾਉਣਾ ਸੀ ਪਹਿਲਾਂ ਮੈਨੂੰ ਪੁੱਛ ਤਾਂ ਲੈਂਦਾ
ਯਾਰ ਪਹਿਲਾਂ ਵੀ ਤਾਂ ਪਾਣੀ ਜ਼ਿਆਦਾ ਪੈ ਗਿਆ ਦੋ ਗਲਾਸ ਪਾਣੀ ਦੇ ਪਾਤੇ।
ਹਾਂ ਫਿੱਟੇ ਹਾਏ ਜੋੜੇ ਇਹਦੇ ਵਿੱਚ ਜੋ ਜੇ ਦੋ ਬਣਾਣੇ ਨਾ ਪੈਕਟ ਤੇ ਡੇਢ ਗਲਾਸ ਮਸੀ ਪਾਣੀ ਦਾ ਪੈਂਦਾ ਆ ਕਿਉਂਕਿ ਇਹਦੀ ਕੁਆਂਟੀਟੀ ਵੀ ਤਾਂ ਘੱਟ ਹੁੰਦੀ ਆ ਮੈਗੀ ਦੀ ਮੈਗੀ ਇੰਨੀ ਕੁ ਤਾਂ ਦਿੰਦੇ ਆ
ਪਾਗਲ ਆ। ਮੈਂ ਤਾਂ ਇੱਕ ਪੈਕੇਟ ਪਾਨੀ ਆ ਦੋ ਜੀ ਵੀ।
ਹੈ? ਅਸੀਂ ਬਹੁਤ ਘੱਟ ਮੈਗੀ ਬਈ ਤਾਂ
ਦੋ ਮੈਂ ਤਾਂ ਦੋ ਜੀ ਵੀ ਇੱਕ ਪਾਨੇ ਆ।
ਉਹ ਕੋਈ ਨਹੀਂ ਖਾ ਲੈਣੀ ਆਪਾਂ ਟੈਨਸ਼ਨ ਨਹੀਂ ਉਹਨਾਂ ਨੇ ਵੀ ਇਦਾਂ ਦੀ ਕਰੀਮੀ ਕਰੀਮੀ ਪਰ ਇਹ ਆਪਣਾ ਜ਼ਿਆਦਾ ਜ਼ਿਆਦਾ ਕਰੀਮੀ ਹੋ ਗਈ ਆ
ਸੁੱਕੀ ਸੁੱਕੀ ਉਹਨਾਂ ਨੇ ਸੁੱਕੀ ਸੁੱਕੀ ਬਣਾਈ ਸੀ।
ਇੰਨੇ ਜ਼ਿਆਦਾ ਪਵਾਤਾ ਯਾਰ।
ਜਾਓ ਪਰੇ ਆ ਦੁੱਧ
ਉਹ ਕੋਈ
ਇਹ
ਸੁੱਚਾ ਹੀ ਆ।
ਨਹੀਂ ਖਾ ਖਾ ਲੈਣੀ ਆਪਾਂ
ਬੰਦਾ ਪਾਗਲ ਆ ਉਹ ਤੋਂ ਮੰਮੀ
ਆ ਦੁੱਧ ਸੁੱਚਾ ਹੀ ਆ ਨਾ
ਸੁੱਚਾ ਸੁੱਚਾ ਸੁੱਚਾ
ਪੂਰੀ ਮੱਖਣ ਟਿੱਕੀ ਪਾਈ ਆ ਵਿੱਚ।
ਚਲ ਕੋਈ ਨਹੀਂ ਆਪੇ ਖਾਊਗਾ ਹੁਣ ਕਰਨ ਕੀ ਆ।
ਆਹ ਦੇਖੋ ਇੱਧਰ
ਮੰਮੀ ਤੁਸੀਂ ਨਾ ਖਾਈ ਇਸ ਵਾਰੀ ਵੀ ਤੇ ਢਿੱਡ ਦੁਖੂਗਾ। ਛੀ ਭਰਾਵਾ। ਟੇਸਟ ਤਾਂ ਕੀਤਾ ਇਹਨੇ ਕਹਿਣ ਡਿਆ ਬਹੁਤ ਸਵਾਦ ਬਣੀ ਆ ਬਾਕੀ ਹੁਣ ਇਹਨੇ ਆਪ ਬਣਾਈ ਹੈ ਕੀ ਪਤਾ ਝੂਠ ਬੋਲਦਾ ਹੋਵੇ
ਆਹ ਪਾ ਲੈਣੇ ਜਿਹੜੀਆਂ ਖਾਧੀਆਂ ਹੋਈਆਂ ਟਿੱਕੀਆਂ ਥੋੜੀਆਂ ਥੋੜੀਆਂ
ਓਕੇ।
ਆਹ ਮੇਰਾ ਚਮਚਾ ਜੁੱਠਾ।
ਇਹ ਰੀਅਲ ਲਾਈਫ 'ਚ ਨਹੀਂ ਸੋਹਣੀ ਲੱਗਦੀ ਪਈ ਪਰ ਕੈਮਰੇ 'ਚ ਵਧੀਆ ਲੱਗਦੀ ਪਈ। ਓ ਐਮ ਜੀ ਰੁਕ ਜਾ ਯਾਰ।
ਕਿਰਪਾ ਕਰਕੇ ਤੁਸੀਂ ਨਾ ਬਣਾਈਓ।
ਕਿਰਪਾ ਕਰਕੇ ਤੁਸੀਂ ਨਾ ਬਣਾਇਓ।
ਆ ਨਾ ਹੀ ਬਣਾਈ ਉਹ ਤਾਂ ਵਧੀਆ ਹੋਏ।
ਸਵਾਦ ਆ ਨਾ?
ਆਏ ਹਾਏ ਯਾਰ।
ਮੈਂ ਤੁਹਾਨੂੰ ਪ੍ਰੈਫਰ ਨਹੀਂ ਕਰਦਾ ਖਾਣ ਨੂੰ ਕਿਉਂਕਿ ਤੁਹਾਡਾ ਢਿੱਡ ਦੁਖਣ ਲੱਗ ਜਾਂਦਾ।
ਆ ਬਹੁਤ ਗੰਦੀ ਬਣਾਈ ਆ ਮੈਗੀ ਖਰਾਬ
ਮੈਂ ਨਹੀਂ ਕਹਿੰਦਾ ਤੁਹਾਨੂੰ।
ਮੈਂ ਖਾ ਲਈ ਜਦੋਂ ਤੁਹਾਡਾ ਢਿੱਡ ਦੁਖਣਾ ਪੈਂਦਾ
ਕੀਤੀ ਤੂੰ। ਮੰਮੀ ਨੇ ਮੈਗੀ ਖਰਾਬ ਕੀਤੀ ਆ।
ਯਾਰ ਮੈਂ ਖਾਣੀ ਆ।
Maggi lover destroy in her in ਨਹੀਂ ਨਹੀਂ destroy him in
ਯਾਰ ਪਤਲੀ ਜ਼ਿਆਦੀ ਹੋ ਗਈ ਮੈਂ ਕਹਿੰਦਾ ਇੱਕ ਪੈਕਟ ਲਿਆ ਕੇ ਪਾਵਾਂ ਯਾਰ ਹੋਰ।
ਐਨੀ ਕੁ ਖਾ ਲਊਂਗਾ ਤੂੰ ਤੇ ਇੱਕ ਪੈਕਟ
destroy him in comment section Maggi lover mood ਖਰਾਬ ਕਰਦਾ ਇਹਨੇ ਤੂੰ।
ਹਾਂ
ਮੈਨੂੰ ਵੀ ਲਿਆ ਕੇ ਦੇ ਇੱਕ ਪੈਕੇਟ ਚੱਲ।
ਖਾ ਕੇ ਦੇਖਣੀ ਆ ਖਾ ਕੇ ਦੇਖਣੀ ਆ? ਖਾਣੀ ਆ? ਤੇ ਮੈਂ ਖਾਵਾਂ।
ਨਹੀਂ ਮੈਂ ਨਹੀਂ ਖਾਣੀ।
ਦਾਲ।
ਪਾਪਾ ਲੈ ਕੇ ਆਇਆ ਦਾਲ ਅੱਜ ਮੰਮੀ ਕਹਿੰਦੀ ਸਬਜ਼ੀ ਨਹੀਂ ਬਣਾਣੀ ਮੈਂ।
ਅੱਜ ਤੁਸੀਂ ਮੈਗੀਆਂ ਮੂਗੀਆਂ ਖਾਣੀਆਂ
ਮੰਮੀ ਮੰਮੀ ਗੁੱਸੇ ਹੋ ਗਈ।
ਤੁਸੀਂ ਖਾ ਲਈ ਮੈਗੀ।
ਤੁਸੀਂ ਖਾ ਲਈ ਦੋਨੇ ਜਣੇ ਨੇ ਮੈਗੀ
ਤੂੰ ਤੇ ਹਰਮਨ ਨੇ ਮੈਗੀ ਖਾ ਲਈ ਤੇ ਰਹਿ ਗਏ ਅਸੀਂ। ਤੇ ਮੈਂ ਕਿਹਾ ਹੁਣ ਸਬਜ਼ੀ ਕੀ ਬਣਾਉਣੀ ਆ? ਕੱਲ ਸਵੇਰੇ ਬਣਾਉਂਗੀ ਸਬਜ਼ੀ ਤੇ ਮੈਂ ਆਪਣਾ ਕੰਮ ਕਰ ਲੈਣੀ ਆ
ਨਹੀਂ ਮੈਂ ਕਿਹਾ ਮੈਂ ਕਿਹਾ ਮੰਮੀ ਗੁੱਸੇ ਹੋ ਗਈ ਮੰਮੀ ਕਹਿੰਦੀ ਮੈਂ ਸਬਜ਼ੀ ਨਹੀਂ ਬਣਾ ਕੇ ਦੇਣੀ ਤੁਹਾਨੂੰ।
ਆਹੋ ਮੈਂ ਕਿਹਾ ਚੱਲ ਤੁਸੀਂ ਦਾਲ ਲੈ ਆਈਓ ਰਾਤ ਦਾ ਸਰ ਜਵੇ ਅਸੀਂ ਤਿੰਨ ਜਣੇ ਆ ਰੋਟੀ ਖਾਣ ਵਾਲੇ ਤੇ ਫਿਰ ਸਵੇਰੇ ਬਣਾਉਂਗੀ ਸਬਜ਼ੀ ਮੈਂ ਫਿਰ ਜਦ ਤੱਕ ਕੰਮ ਕਰ ਲਵਾਂ ਆਪਣਾ ਕੰਮ ਕਰ ਲਵਾਂ ਆਪਣਾ ਕਿਸੇ ਦਾ ਆ ਮੰਮੀ ਦਾ ਨਹੀਂ ਹੈਗਾ
ਤੇ ਆ ਮੰਮੀ ਦਾ ਸੂਟ। ਮੰਮੀ ਦਾ ਸੂਟ ਨਹੀਂ ਹੈਗਾ ਮੰਮੀ ਦਾ ਮੰਮੀ ਸੀਂਦੇ ਪਏ ਆ। ਦਾਦੀ ਤੇ ਪਤਾ ਨਹੀਂ ਕਿਹੜੇ ਸੂਟ ਤਰਪਾਈ ਕਰਦੇ ਪਏ ਆ।
ਆਹ
ਤੇ ਪਾਪਾ ਹੁਣ ਫੇਰ ਰੋਟੀ ਤਾਂ ਪਕਾਣੀ ਆ ਘਰੇ ਹੀ ਆ।
ਰੋਟੀ ਤਾਂ ਘਰੇ ਪਕਾਵਾਂਗੇ।
ਚਲੋ ਫਿਰ ਦਿਖਾਉਂਦੇ ਆ ਆਪਾਂ
ਹਾਂ
ਹਮ ਸਾਰਾ।
ਹੋਰ ਕੀ?
ਤੇ ਹੁਣ ਇੱਧਰ ਆ ਗਈ ਰੋਟੀ। ਆ ਦਾਲ ਆ? ਹਾਂ ਆ ਰਹੀ ਦਾਲ। ਪਾਪਾ ਠੀਕ ਕਰਦੇ।
ਦਾਲ ਦਾ
16 ਹਿਸਾਬ।
ਤੇ ਆ ਗਈਆਂ ਰੋਟੀਆਂ। ਤੇ ਹੁਣ ਖਾਣ ਲੱਗੀ ਰੋਟੀ?
ਹਾਂ ਹਾਂ ਰੋਟੀ।
ਹੁਣ ਮੰਮਾ ਹੁਣੀ ਖਾਣ ਲੱਗੇ ਰੋਟੀ। ਤੇ ਆ ਗਏ ਪਿਆਜ਼।
ਆਹ ਕਿੱਦਾਂ ਕੋਲੀਆਂ ਰੋਟੀਆਂ ਦੇ ਉੱਤੇ ਰੱਖੀ ਹੈ
ਆਹੋ ਰੋਟੀਆਂ ਤੇ ਕੋਲੇ ਰੱਖੀਆਂ ਹੋਈਆਂ।
ਹੂੰ
ਰੋਟੀ ਤੇ ਤੇ ਕੋਲੀ ਰੱਖੀਆਂ ਹੋਈਆਂ। ਇਹਦੇ ਵਿੱਚ ਕੀ ਆ?
ਇਹ ਚ ਦਹੀਂ ਆ।
ਇਸਮੇਂ ਹੈ ਦਹੀਂ ਗਾਇਸ ਚਲੋ ਖਾ ਲਓ ਫਿਰ ਰੋਟੀ। ਪਾਪਾ ਨੇ ਆਪਣਾ ਕੰਮ ਕਰਦੇ ਪਏ। ਹੁਣ ਮੰਮੀ ਨੇ ਪਾਤੀ ਦਾਲ। ਯਾਰ ਤੁਸੀਂ ਬੋਲੋ ਸੀ ਵਲੌਗ ਚ ਮੰਮਾ ਅੱਜ। ਕੀ ਹੋ ਗਿਆ?
ਬੋਲਣਾ ਤੂੰ ਬੋਲ ਕੇ? ਤੂੰ ਬੋਲਦੀ ਪਈ ਆਂ, ਅਸੀਂ ਤੇ ਬਸ ਖਾਣ ਲੱਗੇ ਆ ਖਾਣ ਲੱਗੇ ਗੱਲ ਨਹੀਂ ਕਰੀਦੀ ਖਾਣ ਲੱਗੇ ਬੋਲੀਦਾ ਨਹੀਂ ਹੁੰਦਾ।
ਅਹ ਮੈਂ ਵੀ ਬੋਲਦੀ ਪਈ ਆ
ਸਮਝ ਲੱਗੀ?
ਆ ਦਾਲ
ਚੁੱਪ ਚੁਪੀਤੇ ਖਾਈਦਾ ਆ।
ਆਹ, ਤੇ ਆ ਗਈ ਦਾਲ ਹਾਂਜੀ ਬੋਲੋ।
ਕੁਛ ਨਹੀਂ ਬੋਲਣਾ ਹੁਣ।
ਕੁਝ ਨਹੀਂ ਬੋਲਣਾ ਹੈਗਾ ਉਹ ਰੋਟੀ ਖਾਣਾ ਸਾਨੂੰ ਚੁੱਪ ਕਰਕੇ ਹੁਣ ਤੁਸੀਂ ਆਪ ਤਾਂ ਮੈਗੀਆਂ ਖਾ ਕੇ ਬਹਿ ਗਏ ਆ ਆਰਾਮ ਨਾਲ।
ਚਲੋ ਖਾ ਲਓ ਯਾਰ ਰੋਟੀ ਚਲੋ ਖਾ ਲਓ ਫਿਰ ਰੋਟੀ। ਫਿਰ ਕਰਦੇ ਹਾਂ ਵਲੌਗ the and ਖਾ ਲਓ ਰੋਟੀ ਛੱਡੀ ਰੋਟੀ ਛੱਡੀ।
ਹੂੰ
ਬਾਅਦ ਚੱਲਿਆ ਤੇ ਆਪਾਂ ਹੁਣ ਕਰਨ ਲੱਗੇ ਵਲੌਗ the and
ਦੇਖ ਰਹੇ ਮੂਵੀ ਸੌਣ ਦੀ ਤਿਆਰੀ ਆ ਬਸ ਅੱਧਾ ਘੰਟਾ ਦੇਖਣੀ ਆ।
ਹਮ ਅੱਧਾ ਘੰਟਾ ਦੇਖਣੀ ਆ।
11 ਵਜੇ ਪੂਰੇ ਸੋ ਜਾਣਾ ਆ।
ਹੋਰ?
ਤੁਸੀਂ ਵੀ?
ਹੋਰ ਸਾਰਿਆਂ ਨੇ ਸੋ ਜਾਣਾ 11 ਵਜੇ
ਹੋਰ ਕੀ ਫਿਰ ਸਵੇਰੇ ਟਾਈਮ ਨਾਲ ਉੱਠਣਾ ਹੁੰਦਾ ਨਾ। ਸਵੇਰੇ ਫੇਰ ਸਫਾਈਆਂ ਕਰ ਫੇਰ ਸਵੇਰੇ ਸਫਾਈਆਂ
ਚਲੋ ਕਰੋ ਫਿਰ vlog ਦਾ ਐਂਡ।
ਚਲੋ ਹਾਂ ਸਹੀ ਹੈ ਫੇਰ ਕਰਨੀ ਹੈ ਸਵੇਰੇ।
ਕਰਨੀ ਬਣੇ ਕੰਮ ਵਾਲੀ ਨੇ ਫੇਰ ਨਹੀਂ ਆਉਣਾ। ਹਾਂਜੀ ਚਲੋ ਲਾਈਕ ਸ਼ੇਅਰ
ਲਾਈਕ ਸ਼ੇਅਰ ਕਮੈਂਟ ਕਰਕੇ ਤੁਸੀਂ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਮਿਲਾਂਗੇ ਤੁਹਾਨੂੰ ਕੱਲ ਇੱਕ ਨਵੇਂ ਬਲੌਗ ਦੇ ਵਿੱਚ।
ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ। ਚਲੋ।
ਬਾਏ।
ਬਾਏ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.